ਚੰਡੀਗੜ੍ਹ ਕਾਰਨੀਵਲ ਅੱਜ ਸੈਕਟਰ ਗਿਆਰਾਂ ਦੇ ਵਿਖੇ ਲੱਗ ਚੁੱਕਿਆ। ਹਾਲਾਂਕਿ ਜੇਕਰ ਬੀਤੀ ਕੱਲ੍ਹ ਦੀ ਗੱਲ ਕਰੀਏ ਤਾਂ ਜ਼ਰੂਰ ਚੰਡੀਗੜ੍ਹ ਐਡਵਾਈਜ਼ਰ ਵੱਲੋਂ ਇਸ ਦਾ ਰਿਬਨ ਕੱਟ ਕੇ ਸ਼ੁਰੂਆਤ ਕੀਤੀ ਗਈ ਸੀ। ਫਿਲਹਾਲ ਦੂਸਰਾ ਦਿਨ ਹੈ ਤੇ ਦੂਸਰੇ ਦਿਨ ਦੇਖੋ ਤੁਸੀਂ ਰੌਣਕਾਂ ਲਗਾਤਾਰ ਜਿਉਂ ਦੀਆਂ ਤਿਉਂ ਨੇ। ਚੰਡੀਗੜ੍ਹ ਦੇ ਲੋਕ ਜਿਹੜੇ ਨੇ ਜਾਂ ਬਾਹਰੀ ਰਾਜ ਦੇ ਲੋਕ ਦੀ ਗੱਲ ਕਰ ਲਈਏ ਤਾਂ ਜ਼ਰੂਰ ਇਸ ਜਗ੍ਹਾ ਦੇ ਉੱਤੇ ਜਿਹੜਾ ਚੰਡੀਗੜ੍ਹ ਕਾਰਨੀਵਲ ਆ ਉਹ ਦੇਖਣ ਦੇ ਲਈ ਪਹੁੰਚ ਰਹੇ ਨੇ। ਦੂਸਰੇ ਪਾਸੇ ਅਗਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੀ ਪੂਰਾ ਮੁਸਤੈਦ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਘਟਨਾ ਲਾਲ ਕਿਲ੍ਹੇ ਦੇ ਵਿਖੇ ਹੋਈ ਹੈ ਉਸ ਦੇ ਵਿੱਚ ਕਾਫੀ ਮੁਸਤੈਦੀ ਦਿਖਾਉਂਦਾ ਹੋਇਆ ਪ੍ਰਸ਼ਾਸਨ ਵੀ ਹੁਣ ਪੂਰਾ ਨਜ਼ਰ ਆ ਰਿਹਾ। ਹਾਲਾਂਕਿ ਸਭ ਤੋਂ ਪਹਿਲਾਂ ਅਗਰ ਐਂਟਰ ਜਦੋਂ ਆਪਾਂ ਕਰਦੇ ਹਾਂ ਤਾਂ ਚੰਡੀਗੜ੍ਹ ਪੁਲਿਸ ਵੱਲੋਂ ਚੈਕਿੰਗ ਜਿਹੜੀ ਉਹ ਕੀਤੀ ਜਾਂਦੀ, ਤੇ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਬੂਥ ਆਪਣਾ ਉਹ ਵੀ ਲਗਾਇਆ ਹੋਇਆ ਨਜ਼ਰ ਆ ਰਿਹਾ। ਅਗਰ ਦੂਸਰੇ ਪਾਸੇ ਗੱਲ ਕਰੀਏ ਤਾਂ ਬੱਚਿਆਂ ਦੇ ਮਨੋਰੰਜਨ ਦੇ ਲਈ ਇੱਥੇ ਝੂਟੇ ਜਿਹੜੇ ਨੇ ਉਹ ਵੀ ਲਗਾਏ ਗਏ ਨੇ। ਤੇ ਦੂਸਰੇ ਪਾਸੇ ਦੇਖੋ ਤਰ੍ਹਾਂ ਤਰ੍ਹਾਂ ਦੀਆਂ ਜਿਹੜੀਆਂ ਕਹਿ ਲਈਏ ਵੀ ਜੋ ਬੱਚੇ ਕਾਰਟੂਨ ਦੇਖਦੇ ਨੇ ਉਹ ਚੀਜ਼ਾਂ ਨੂੰ ਇਸ ਤਰ੍ਹਾਂ ਬਣਾਇਆ ਹੋਇਆ ਕਿ ਬੱਚੇ ਇੱਥੇ ਉਸ ਕਾਰਟੂਨ ਦਾ ਮਨੋਰੰਜਨ ਜਿਹੜਾ ਉਹ ਲੈ ਸਕਣ, ਉਸਦੇ ਮਜ਼ੇ ਜਿਹੜੇ ਲੈ ਸਕਣ। ਇੱਕ ਤਾਂ ਇਹ ਹੈ। ਦੂਸਰੇ ਪਾਸੇ ਦੇਖੋ ਤੁਸੀਂ ਗੌਰਮੈਂਟ ਆਰਟ ਕਾਲਜ ਚੰਡੀਗੜ੍ਹ ਦੇ ਵੱਲੋਂ ਆਹ ਜਿਹੜਾ ਗੱਡੀ ਜਿਹੜੀ ਬਣਾਈ ਗਈ, ਕਿਉਂਕਿ ਬੱਚੇ ਲਗਾਤਾਰ ਜਿਹੜੇ ਆ ਉਹ ਇਸ ਦੇ ਉੱਤੇ ਆਨੰਦ ਮਾਣਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਹਾਲਾਂਕਿ ਇਹ ਰਿਕਸ਼ਿਆਂ ਦੇ ਉੱਤੇ ਜਾਂ ਰੇਹੜੀ ਦੇ ਉੱਤੇ ਕਹਿ ਲਈਏ ਕਿ ਬਣਾਏ ਹੋਏ ਨਜ਼ਰ ਆਏ। ਦੂਸਰੇ ਪਾਸੇ ਦੇਖੋ ਜਿਹੜੀ ਹੈ ਇੱਕ ਬੱਚੇ ਜਿਹੜੇ ਨੇ ਉਹ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ, ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ, ਤੇ ਕਾਰਟੂਨ ਦੇ ਥੀਮਸ ਦੇ ਉੱਤੇ ਇਹ ਸਾਰਾ ਕੁਝ ਬਣਾਇਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਖਰੀਦੋਦਾਰੀ ਕਰਨੀ ਹੈ ਤਾਂ ਉਸਦੇ ਵਾਸਤੇ ਵੀ ਅਲੱਗ ਜਿਹੜੇ ਸਟਾਲ ਜਿਹੜੇ ਨੇ ਉਹ ਵੀ ਲਗਾਏ ਹੋਏ ਨਜ਼ਰ ਆ ਰਹੇ। ਚੰਡੀਗੜ੍ਹ ਟੂਰਿਜ਼ਮ ਵੱਲੋਂ ਵੀ ਇੱਕ ਵੱਡਾ ਸਟਾਲ ਜਿਹੜਾ ਲਗਾਇਆ ਗਿਆ, ਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਕਿ ਟੂਰਿਸਟ ਆਉਂਦੇ ਨੇ ਉਹਨਾਂ ਨੂੰ ਜਾਣਕਾਰੀ ਜਿਹੜੀ ਹੈ ਉਹ ਪੂਰੀ ਮੁਹੱਈਆ ਕਰਾਈ ਜਾ ਸਕੇ। ਤੇ ਸ਼ਾਮ ਦੀ ਗੱਲ ਕਰੀਏ, ਸ਼ਾਮ ਦੇ ਟਾਈਮ ਇੱਥੇ ਅਲੱਗ-ਅਲੱਗ ਕਲਾਕਾਰ ਆਪਣੀਆਂ ਕਲਾਕ੍ਰਿਤੀਆਂ ਜ਼ਰੂਰ ਆਪਣੇ ਸੰਗੀਤਾਂ ਨਾਲ ਜ਼ਰੂਰ ਕਿਤੇ ਨਾ ਕਿਤੇ ਲੋਕਾਂ ਨੂੰ ਲੋਕਾਂ ਦਾ ਮਨੋਰੰਜਨ ਕਰਦੇ ਹੋਏ ਨਜ਼ਰ ਆਉਂਦੇ ਨੇ। ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਖੁਦ ਗੁਰਦਾਸ ਮਾਨ ਜੀ ਨੇ ਇਸ ਜਗ੍ਹਾ ਦੇ ਉੱਤੇ ਪਹੁੰਚਣਗੇ ਤੇ ਆਪਣੇ ਸੰਗੀਤ ਰਾਹੀਂ, ਆਪਣੇ ਬੋਲਾਂ ਰਾਹੀਂ ਜ਼ਰੂਰ ਚੰਡੀਗੜ੍ਹ ਦੇ ਜਿਹੜੇ ਟੂਰਿਸਟ ਨੇ, ਜਿਹੜੇ ਚੰਡੀਗੜ੍ਹ ਦੇ ਵਿੱਚ ਆਉਂਦੇ ਨੇ ਘੁੰਮਣ ਦੇ ਲਈ, ਉਹਨਾਂ ਦਾ ਮਨੋਰੰਜਨ ਕਰਦੇ ਹੋਏ ਵੀ ਨਜ਼ਰ ਆਉਣਗੇ। ਅਗਰ ਤੁਸੀਂ ਇਸ ਕਾਰਨੀਵਲ ਤੇ ਆ ਰਹੇ ਹੋ ਤਾਂ ਘਰ ਦੀ ਡੈਕੋਰੇਸ਼ਨ ਦਾ ਸਮਾਨ ਵੀ ਤੁਸੀਂ ਇੱਥੋਂ ਲੈ ਸਕਦੇ ਹੋ।
ਟੂਰਿਸਟ ਜਿਹੜੇ ਆਉਂਦੇ ਨੇ ਉਹਨਾਂ ਦੇ ਲਈ ਕਿਤੇ ਨਾ ਕਿਤੇ ਅ, ਵਧੀਆ ਟੂਰਿਜ਼ਮ ਸਪੋਰਟ ਜਿਹੜੀ ਆ ਉਹ ਬਣਾਈ ਹੋਈ ਅੱਜ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਤਾਂ ਜ਼ਰੂਰ ਦੇਖੋ ਤੁਸੀਂ ਸਾਹਮਣੇ ਮੇਰੇ ਇੱਕ ਥੋਮਸ ਜਿਹੜਾ ਕਿ ਕਾਰਟੂਨ ਹੈ, ਜਿਹੜਾ ਤੁਸੀਂ ਦੇਖ ਸਕਦੇ ਹੋ ਟੀਵੀ ਦੇ ਉੱਤੇ, ਤੇ ਅ, ਉਹਨਾਂ ਦਾ ਇਹ ਥੀਮ ਜਿਹੜੀ ਆ ਬਣਾਈ ਗਈ ਆ। ਤਾਂ ਜਿਨ੍ਹਾਂ ਨੇ ਬਣਾਈ ਗਈ ਆ, ਉਹਨਾਂ ਨਾਲ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰਾਂਗੇ। ਬਾਈ ਜੀ, ਅਗਰ ਇਸ ਥੀਮ ਦੀ ਗੱਲ ਕਰੀਏ, ਇਸ ਥੋਮਸ ਦੀ ਗੱਲ ਕਰੀਏ, ਤਾਂ ਕਿਵੇਂ ਅ, ਦੇਖਦੇ ਹੋ, ਅ, ਕਿਵੇਂ ਦੇਖਦੇ ਹੋ, ਕਿਆ ਸੋਚਿਆ ਸੀ ਵੀ ਇੱਦਾਂ ਦੀ ਬਣਾਈ ਜਾਵੇ?
मुझे पंजाबी नहीं आती।
अगर हिंदी में करें तो अगर जैसे ही आपने बताया थॉमस, क्या सोचा था? और आप पहले तो आप नाम बता दीजिए और कहाँ से आए हैं?
मैं अधिराज हूँ, मैं मुजफ्फरनगर से हूँ। ये हमने यही सोच के बनाया था कि मतलब बच्चों को अच्छा लगेगा, घूमेंगे बच्चे इसमें।
कितने दिन लगे?
इसमें हमें नौ दिन लगे।
नौ दिन लगे। सोचा क्या था कि यही चीज बनाई जाए, और भी कुछ बनाया जा सकता था?
बहुत सारी चीजें सोची थी, ये प्रैक्टिकल लगा, ज्यादा सुंदर लगा तो ये बना लिया।
नौ दिन लगे और नौ दिन में कितने लोग जो है इस अ, चीज पर जो है जुटे थे?
ग्यारह से बारह बंदों ने काम करा है, बाकी के आठ बंदे यहाँ पे काम करेंगे। कोई बच्चे बुला रहा है, कोई
बिल्कुल। हाँ, हजूर, अ, बच्चे जिन्हें बुलाए जाने, हालांकि अगर इस अ, इसमें अगर बच्चों ने घूमना हो तो क्या फीस रखी गई है?
पचास बच्चे के लिए, सौ बड़े के लिए।
ਠੀਕ ਹੈ। ਹਜ਼ੂਰ, ਅ, ਜੇਕਰ ਇਸ ਅ, ਦੇ ਉੱਤੇ ਤੁਸੀਂ ਘੁੰਮਣਾ, ਇਹ ਜਿਹੜੇ ਅ, ਲਗਾਈਆਂ ਹੋਈਆਂ ਅ, ਦਿਖ ਰਹੀਆਂ ਤੁਹਾਨੂੰ ਆਰਟ ਐਂਡ ਕਰਾਫਟ ਦੀਆਂ ਗੱਲਾਂ ਕਰੀਏ ਤਾਂ ਆਰਟ ਦਾ ਕਿਤੇ ਨਾ ਕਿਤੇ ਇੱਥੇ ਜ਼ਰੂਰ ਦੇਖਣ ਨੂੰ ਮਿਲਦਾ, ਜਿਹਦੇ ਵਿੱਚ ਅ, ਬੱਚੇ ਜਿਹੜੇ ਨੇ ਉਹ ਝੂਟੇ ਜ਼ਰੂਰ ਅ, ਲੈਂਦੇ ਹੋਏ ਨਜ਼ਰ ਆਉਂਦੇ ਨੇ। ਚਾਹੇ ਵੱਡੇ ਬੱਚੇ, ਅ, ਵੱਡੇ ਜਿਹੜੇ ਲੋਕ ਨੇ ਉਹਨਾਂ ਨੂੰ ਸੌ ਰੁਪਏ ਜਿਹੜਾ ਉਹ ਰੱਖਿਆ ਗਿਆ ਤੇ ਦੂਸਰੇ ਪਾਸੇ ਅ, ਪੰਜਾਹ ਰੁਪਏ ਜਿਹੜੇ ਆ ਉਹ ਛੋਟੇ ਬੱਚੇ ਵਾਸਤੇ ਜ਼ਰੂਰ ਅ, ਜਿਹੜਾ ਉਹ ਅ, ਰੱਖਿਆ ਗਿਆ। ਹਾਲਾਂਕਿ ਹੁਣ ਜੇਕਰ ਗੱਲ ਕਰੀਏ ਤਾਂ ਬੱਚੇ ਜਿਹੜੇ ਨੇ ਇਸ ਨੂੰ ਅ, ਪੂਰਨ ਤੌਰ ਤੇ ਪਸੰਦ ਵੀ ਕਰਦੇ ਹੋਏ ਅ, ਨਜ਼ਰ ਆਉਂਦੇ, ਕਿਉਂਕਿ ਅ, ਇੱਕ ਅਲੱਗ ਥੀਮ ਜਿਹੜੀ ਹੈ ਉਹ ਅ, ਇਹਨਾਂ ਵੱਲੋਂ ਜਿਹੜੀ ਹੈ ਉਹ ਲਿਆਂਦੀ ਗਈ ਹੈ। ਤਾਂ ਹੋਰ ਵੀ ਆਪਾਂ ਅ, ਗੱਲਬਾਤ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅ, ਕਾਫੀ ਬੱਚੇ ਜਿਹੜੇ ਨੇ ਇੰਜੋਏ ਕਰਦੇ ਹੋਏ ਵੀ ਨਜ਼ਰ ਆ। ਦੇਖੋ ਤੁਸੀਂ, ਅ, ਬੱਚੇ ਨਾਲੇ ਅ, ਵੱਡੇ ਇੰਜੋਏ ਜਿਹੜੇ ਨੇ ਇਸ ਦੇ ਵਿੱਚ ਕਰਦੇ ਹੋਏ ਅ, ਵੀ ਜਿਹੜਾ ਉਹ ਨਜ਼ਰ ਆਉਂਦੇ। ਤਾਂ ਬਾਈ ਜੀ ਹੁਣ ਸਾਡੇ ਨਾਲ ਨੇ। ਬਾਈ ਜੀ, ਅਗਰ ਇਸ ਦੀ ਗੱਲ ਕਰੀਏ ਤਾਂ ਕੀ ਚੀਜ਼ ਬਣਾਈ ਹੋਈ ਹੈ?
ਅਸੀਂ ਮਤਲਬ ਕਾਰਟਸ ਬਣਾਈਆਂ ਹੋਈਆਂ ਨੇ ਜਿਸ 'ਤੇ ਬੱਚੇ ਰਾਈਡਸ ਦਿੰਦੇ ਨੇ ਤੇ ਕਾਲਜ ਵੱਲੋਂ ਸਾਨੂੰ ਮਤਲਬ ਮਟੀਰੀਅਲ ਪ੍ਰੋਵਾਈਡ ਹੁੰਦਾ ਜੀ, ਤੇ ਕਾਰਨੀਵਲ ਤੋਂ ਪਹਿਲਾਂ ਅਸੀਂ ਤਿਆਰੀਆਂ ਕਰਦੇ ਹਾਂ ਇਹਨਾਂ ਨੂੰ ਬਣਾਉਣ ਦੀਆਂ, ਤੇ ਉਹ ਤੋਂ ਬਾਅਦ ਕਾਰ ਤਿੰਨ ਦਿਨ ਚਲਾਉਂਦੇ ਆ ਇੱਥੇ ਤੇ ਬੱਚੇ ਇੰਜੋਏ ਕਰਦੇ ਨੇ ਇੱਥੇ ਬਹਿ ਕੇ।
ਕਿੰਨਾ ਕੁ ਟਾਈਮ ਲੱਗਦਾ ਇਹਨਾਂ ਨੂੰ ਬਣਾਉਣ ਦੇ ਲਈ? ਅਗਰ ਅ, ਗੱਲ ਕਰੀਏ ਤਾਂ ਕਿੱਥੋਂ ਆਏ ਹੋ ਤੁਸੀਂ?
ਮੈਂ ਮੋਹਾਲੀ ਤੋਂ ਬਿਲੋਂਗ ਕਰਦਾ ਵੈਸੇ, ਤੇ ਮੈਂ ਆਰਟਸ ਕਾਲਜ ਦਾ ਸਟੂਡੈਂਟ ਹਾਂ ਜੀ ਇੱਥੇ ਬੀਐਫਏ ਸੈਕੰਡ ਈਅਰ 'ਚ, ਤੇ ਸਾਨੂੰ ਅੱਠ ਤੋਂ ਦਸ ਦਿਨ ਲੱਗਦੇ ਨੇ ਇਹਨੂੰ। ਸਾਨੂੰ ਪੂਰਾ ਹਫ਼ਤਾ ਲੱਗਿਆ ਸੀਗਾ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਸੀਗੇ ਅਸੀਂ ਤੇ ਬਣਾਉਂਦੇ ਸੀਗੇ। ਹਾਂਜੀ।
ਤਾਂ ਅ, ਪੜ੍ਹਾਈ ਨਹੀਂ ਹੁੰਦੀ ਸੀ ਫਿਰ ਇਹੀ ਕਿਉਂ ਹੁੰਦਾ ਸੀ?
ਪੜ੍ਹਾਈਆਂ ਦੇ ਨਾਲ ਨਾਲ ਕਰਦੇ ਸੀਗੇ, ਐਕਸਟਰਾ ਟਾਈਮ 'ਚ ਕੱਢ ਕੇ, ਕੰਮ ਕਰਨ ਤੋਂ ਬਾਅਦ ਆਪਣੀ ਪੜ੍ਹਾਈ ਕਰਨ ਤੋਂ ਨਾਲ ਨਾਲ ਅਸੀਂ ਇਹ ਕੰਮ ਕਰਦੇ ਸੀਗੇ ਬਿਲਕੁਲ।
ਕੀ ਕੁਝ ਅ, ਲੱਗਿਆ ਜਿਸ ਹਿਸਾਬ ਨਾਲ ਇਹਨਾਂ ਨੂੰ ਡਿਜ਼ਾਈਨ ਜਿਹੜਾ ਉਹ ਕੀਤਾ ਗਿਆ?
ਹਾਂਜੀ, ਇਸ 'ਚ ਸਾਡੀ ਲੱਕੜ ਲੱਗੀ ਹੈ, ਲੱਕੜ ਦੇ ਬਾਲੇ ਜਿਵੇਂ ਹੁੰਦੇ ਨੇ, ਤੇ ਨਾਲ ਜਿਵੇਂ ਪਲਾਈਵੁੱਡ ਹੁੰਦੇ ਨੇ ਤੇ ਅਖਬਾਰ ਹੋ ਗਏ, ਪੇਪਰ ਹੋ ਗਏ, ਕਲਰਸ ਹੋ ਗਏ, ਬਸ ਇਹ ਚੀਜ਼ ਲੱਗਦੇ ਨੇ, ਬੇਸਿਕ ਚੀਜ਼ਾਂ। ਹਾਂਜੀ।
ਕੀ ਸੋਚਿਆ ਸੀਗਾ ਵੀ ਆਪਾਂ ਯੂਨੀਕੋਰਨ ਬਣਾਉਣਾ ਤੇ ਬੱਚਿਆਂ ਨੂੰ ਜ਼ਿਆਦਾ ਪਸੰਦ ਆਊਗਾ?
ਕਿਉਂਕਿ ਜਿਵੇਂ ਹੁੰਦਾ ਜੀ, ਬੱਚਿਆਂ ਦਾ ਮਾਈਂਡਸੈਟ ਹੁੰਦਾ ਕਿ ਥੋੜਾ ਡ੍ਰੀਮ ਲਾਈਫ ਹੁੰਦੀ ਬੱਚਿਆਂ ਦੀ ਕਿ ਸਾਡੇ ਸੁਪਨਿਆਂ ਦਾ ਘਰ ਕਿਵੇਂ ਦਾ ਹੋਵੇਗਾ, ਸੁਪਨੇ 'ਚ ਕੀ ਜਦੋਂ ਦੇਖਦੇ ਨੇ, ਅਸੀਂ ਉਹ ਚੀਜ਼ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਵੀ ਉਹ ਉਹਨਾਂ ਨੂੰ ਰੀਅਲ ਲਾਈਫ 'ਚ ਦਿਖਾਈਏ।
ਬਿਲਕੁਲ। ਤਾਂ ਬੱਚੇ ਕਿੰਨਾ ਕੁ ਪਸੰਦ ਕਰ ਰਹੇ ਨੇ?
ਵਧੀਆ ਕਰਦੇ ਕਿਉਂਕਿ ਇੱਥੇ ਬੱਚੇ ਉਰੇ ਬੈਠ ਕੇ ਫੋਟੋ ਖਿਚਾਉਂਦੇ ਨੇ ਇਹਦੇ ਉੱਪਰ। ਸੋ ਅਸੀਂ ਉਸ ਹਿਸਾਬ ਨਾਲ ਕਰਿਆ ਸੀਗਾ ਕਿ ਬੱਚੇ ਦੇ ਉੱਪਰ ਬੈਠਣ ਤੇ ਪ੍ਰੋਪਰ ਫੀਲ ਲੈਣ ਵੀ ਹਾਂ, ਯੂਨੀਕੋਰਨ ਤੇ ਬੈਠੇ ਅਸੀਂ ਸਵਾਰੀ ਕੀਤੀ ਹੈ।
ਸਮਝਦੇ ਕਿ ਇੰਨਾ ਕੁ ਭਾਰ ਚੱਲ ਲੈਂਦਾ ਇਹ?
ਆਰਾਮ ਨਾਲ ਅਸੀਂ ਖੁਦ, ਮੈਂ ਖੁਦ ਤੇ ਬੈਠ ਸਕਦਾ ਜੀ ਆਰਾਮ ਪੂਰੇ ਜੀ।
ਹਜ਼ੂਰ ਦੇਖੋ, ਗਵਰਨਮੈਂਟ ਆਰਟ ਕਾਲਜ ਦੇ ਜਿਹੜੇ ਸਟੂਡੈਂਟਸ ਨੇ ਉਹਨਾਂ ਵੱਲੋਂ ਇੱਕ ਯੂਨੀਕੋਰਨ ਬਣਾਇਆ ਗਿਆ ਤੇ ਕਹਿੰਦੇ ਨੇ ਸੁਪਨੇ ਦਾ ਮਹਿਲ, ਸੁਪਨੇ ਦੇ ਮਹਿਲ ਵਾਂਗੂ ਇਹ ਜਿਹੜਾ ਉਹ ਬਣਾਇਆ ਗਿਆ ਤੇ ਇਹਦੇ ਵਿੱਚ ਕਾਫੀ ਜਿਹੜੀ ਹੈ ਉਹ ਮਿਹਨਤ ਜਿਹੜੀ ਹੈ ਉਹ ਲੱਗਦੀ ਹੋਈ ਬੱਚਿਆਂ ਦੀ ਨਜ਼ਰ ਵੀ ਆਉਂਦੀ ਹੈ। ਤਾਂ ਲਗਾਤਾਰ ਦੇਖੋ ਤੁਸੀਂ, ਕਹਿੰਦੇ ਨੇ ਵੀ ਅੱਠ ਤੋਂ ਦਸ ਦਿਨ ਜਿਹੜੇ ਨੇ ਉਹ ਲੱਗਦੇ ਨੇ ਇਸ ਨੂੰ ਬਣਾਉਣ ਦੇ ਲਈ। ਤਾਂ ਜ਼ਰੂਰ ਜਿਹੜੇ ਬੱਚੇ ਇਸ ਨੂੰ ਇੰਜੋਏ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਚੰਡੀਗੜ੍ਹ ਦਾ ਸੈਕਟਰ ਗਿਆਰਾਂ ਦੇ ਵਿੱਚ ਜਿੱਥੇ ਤਾਂ ਚੰਡੀਗੜ੍ਹ ਕਾਰਨੀਵਲ ਲੱਗਿਆ ਹੋਇਆ, ਉੱਥੇ ਅਲੱਗ-ਅਲੱਗ ਕਲਾਕਾਰ ਆਪਣੀਆਂ ਕਲਾਕ੍ਰਿਤੀਆਂ ਜ਼ਰੂਰ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਮੇਰੇ ਪਿੱਛੇ ਬਾਜ਼ੀਗਰਾਂ ਦੀ ਬਾਜੀ ਜਿਹਨੂੰ ਕਿਹਾ ਜਾਂਦਾ, ਉਹ ਇੱਥੇ ਪੈਂਦੀ ਹੋਈ ਨਜ਼ਰ ਆ ਰਹੀ ਹੈ। ਦੇਖੋ ਤੁਸੀਂ ਦੂਰ ਤੋਂ ਜਿਹੜੇ ਨੇ ਕਹਿੰਦੇ ਨੇ ਕਿ ਇਹ ਜਿਹੜੀ ਬਾਜੀ ਹੈ ਉਹ ਸਿਰਫ ਬਾਜੀਗਰ ਪਾਉਂਦੇ ਹੋਏ ਨਜ਼ਰ ਆਉਂਦੇ ਨੇ ਕਿ ਬਾਜੀਗਰ ਇਸ ਬਾਜੀ ਨੂੰ ਪਾ ਸਕਦੇ ਨੇ, ਕਿਉਂਕਿ ਫੱਟਾ ਰੱਖ ਕੇ ਛਲਾਂਗ ਲਗਾਉਣੀ ਸੌਖੀ ਗੱਲ ਨਹੀਂ ਹੈ। ਤੇ ਦੂਰੋਂ ਦੀ ਭੱਜ ਕੇ ਇਹ ਨੌਜਵਾਨ ਦੇਖੋ ਤੁਸੀਂ ਆ ਰਿਹਾ, ਤਾਂ ਉਹ ਫੱਟੇ ਉੱਤੇ ਪੈਰ ਰੱਖ ਕੇ ਕਿਸ ਤਰ੍ਹਾਂ ਬਾਜੀ ਜਿਹੜੀ ਪਾਈ ਜਾ ਰਹੀ ਹੈ, ਇਹ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖੋ। ਹਾਲਾਂਕਿ ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਪਹਿਲਾਂ ਤਾਂ ਦੱਸ ਦਿਓ ਕਿ ਕਿੱਥੋਂ ਆਏ ਹੋ ਤੁਸੀਂ, ਕਿਹੜੇ ਪਿੰਡ ਤੋਂ?
ਅਸੀਂ ਨਵਾਂ ਸ਼ਹਿਰ ਪਾਰਟੀ ਸਾਡੀ ਬਾਜੀਗਰਾਂ ਦੀ, ਜੱਦੀ ਕੰਮ ਸਾਡਾ ਛਾਲਾਂ ਲਾਣਾ, ਬਾਜੀਗਰਾਂ ਦੀ ਬਾਜੀ ਆ। ਅਸੀਂ ਵੀਹ ਫੁੱਟ ਉੱਚਾ ਜੰਪ ਲਾਉਂਦੇ ਆ, ਅੱਗ ਵਾਲੀਆਂ ਆਈਟਮਾਂ ਕਰਦੇ ਆ, ਸਰੀਆ ਮੋੜ ਦੇ ਗਲ ਤੇ ਰੱਖ ਕੇ ਕੜੇ ਦੇ ਵਿੱਚੋਂ ਤਿੰਨ ਜਾਣੇ ਲੰਘਦੇ ਆ। ਅਸੀਂ ਬਾਹਰਲੇ ਮੁਲਕਾਂ ਤੱਕ ਜਾਂਦੇ ਆ। ਸਾਡੀ ਬਾਜੀ ਅਸੀਂ ਬਾਹਰ ਗ੍ਰੀਸ, ਇਟਲੀ, ਜਰਮਨ ਬਾਹਰ ਤੱਕ ਜਾਂਦੇ ਆ। ਚੈਂਪੀਅਨ ਆ ਜਿਹੜਾ ਨੇ ਮੋਟਰਸਾਈਕਲ ਸੋਨੇ ਦੀਆਂ ਮੁੰਦੀਆਂ ਜਿੱਤੀਆਂ, ਉਹ ਪਾਰਟੀ ਸਾਰੇ ਕਲਾਕਾਰਾਂ 'ਚ ਇੱਥੇ ਚੰਡੀਗੜ੍ਹ 'ਚ ਸਾਰੇ ਅਸੀਂ ਆ ਕੇ ਪ੍ਰੋਗਰਾਮ ਕਰਦੇ ਆ। ਸਰ ਗਵਰਨਮੈਂਟ ਵੱਲੋਂ ਵੀ ਪ੍ਰੋਗਰਾਮ ਕਰਦੇ ਆ।
ਜੇਕਰ ਕਿਹਾ ਜਾਵੇ ਤਾਂ ਜਿਹੜੀ ਬਾਜੀ ਹੈ ਇਹਨੂੰ ਪਾਉਣ ਦੇ ਲਈ ਪਹਿਲਾਂ ਕਿੰਨੀ ਕੁ ਪ੍ਰੈਕਟਿਸ ਕਰਨੀ ਪੈਂਦੀ, ਕਿਉਂਕਿ ਅਭਿਆਸ ਤੋਂ ਬਿਨਾਂ ਤਾਂ ਇਹ ਕਰਨਾ ਸੌਖਾ ਨਹੀਂ ਹੈ।
ਇਹ ਬਾਜੀ ਪਹਿਲਾਂ ਸ਼ੁਰੂ ਤੋਂ ਬੱਚੇ ਹੁੰਦਿਆਂ ਨੂੰ, ਛੋਟੇ ਹੁੰਦਿਆਂ ਨੂੰ ਸਾਨੂੰ ਸਿੱਖਣੀ ਪੈਂਦੀ ਆ, ਲਚਕ ਪੈਂਦੀ ਆ ਸਰੀਰ ਦੇ ਵਿੱਚ ਤੇ ਹੌਲੀ ਹੌਲੀ ਟ੍ਰੇਨਿੰਗ ਹੋ ਕੇ ਪੰਜ ਛੇ ਸਾਲ ਲੱਗਦੇ ਆ ਸਾਨੂੰ, ਤਾਂ ਜਾ ਕੇ ਅਸੀਂ ਕਾਮਯਾਬ ਹੁੰਦੇ ਆ। ਹੁਣ ਪਾਰਟੀ ਆ, ਸਾਰਿਆਂ ਤੋਂ ਮੈਂ ਸੀਨੀਅਰ ਆ, ਮੈਂ ਹੀ ਇਹਨਾਂ ਨੂੰ ਸਿੱਖਿਆ ਦਿੰਦਾ ਆ। ਸਾਰੇ ਮੁੰਡੇ ਹੁਣ ਉੱਚੀ ਛਾਲ ਲਾਉਂਦੇ ਆ ਫੱਟੀ ਵਾਲੇ, ਹੋਰ ਕੋਈ ਨਹੀਂ ਲਾ ਸਕਦਾ, ਸਭ ਤੋਂ ਛੋਟੇ ਫੱਟੀ ਵਾਲੀ ਛਾਲ ਨਹੀਂ ਕੋਈ ਵੀ ਲਾ ਸਕਦਾ।
ਮਗਰ ਅ, ਅਗਰ ਗੱਲ ਕਰੀਏ ਤਾਂ ਬਾਜੀਗਰ ਦੀ ਬਾਜੀ ਜਿਹਨੂੰ ਕਹਿੰਦੇ ਨੇ, ਤਾਂ ਇਹ ਸਿਰਫ ਬਾਜੀਗਰ ਭਾਈਚਾਰਾ ਹੀ ਕਰ ਪਾਉਂਦਾ ਜਾਂ ਹੋਰ ਜਿਹੜੇ ਨੇ ਉਹ ਵੀ ਸਿੱਖ ਸਕਦੇ ਨੇ?
ਜੀ, ਨਹੀਂ, ਇਹ ਬਾਜੀਗਰਾਂ ਦੀ ਬਾਜੀ ਆ, ਹੋਰ ਨਹੀਂ ਕੋਈ ਵੀ ਲਾ ਸਕਦਾ। ਫੱਟੀ ਵਾਲੀ ਛਾਲ ਲੱਗਦੀ ਨਹੀਂ, ਫੱਟੀ ਦੇਖ ਲਓ ਪੈਰ ਜਿੰਨੀ ਫੱਟੀ ਆ, ਪੂਰਾ ਤਜਰਬੇ ਨਾਲ ਛਾਲ ਲੱਗਦੀ ਆ, ਆਹੂ ਜਾਊ ਨਹੀਂ ਉੱਠ ਕੇ ਕੋਈ ਵੀ ਨਹੀਂ ਕਰ ਸਕਦਾ ਹੋਰ ਬੰਦਾ, ਇਹ ਛਾਲ ਲੱਗਦੀ ਹੀ ਨਹੀਂ ਕਿਸੇ ਤੋਂ ਵੀ।
ਤਾਂ ਇਹਦਾ ਅਭਿਆਸ ਲਗਾਤਾਰ ਦਿਨ ਪਰ ਦਿਨ ਕਰਨਾ ਪੈਂਦਾ ਜਾਂ ਮਹੀਨੇ ਪਰ ਹਫ਼ਤੇ ਬਾਅਦ ਕਰਦੇ ਨੇ?
ਇਹ ਰੋਜ਼ ਦੀ ਰੋਜ਼ ਮਿਹਨਤ ਕਰਨੀ ਪੈਂਦੀ, ਚਾਰ ਵਜੇ ਉੱਠ ਕੇ ਦੌੜਨਾ ਪੈਂਦਾ ਆ, ਸਾਨੂੰ ਮਿਹਨਤ ਕਰਨੀ ਪੈਂਦੀ ਆ। ਖਾੜੇ ਆਪਣੇ ਖਾੜੇ ਬਣਾਏ ਹੋ ਆ, ਉਹਨਾਂ 'ਚ ਮਿਹਨਤ ਕਰਨੀ ਪੈਂਦੀ ਆ ਇਹਨਾਂ ਨੂੰ। ਫਿਰ ਸਿਖਲਾਈ ਸਵੇਰ ਨੂੰ ਚਾਰ ਵਜੇ ਉੱਠ ਕੇ ਦੌੜ ਲਾ ਕੇ ਫੱਟੀ ਦੀ ਰੋਜ਼ ਸ- ਸਿਖਲਾਈ ਆ। ਫਿਰ ਦੋ ਦਸ ਦਿਨ ਵੀ ਨਾਗਾ ਪੈ ਗਿਆ, ਫਿਰ ਛਾਲ ਨਹੀਂ ਲੱਗਦੀ ਹੈਗੀ। ਰੋਜ਼ ਮਿਹਨਤ ਕਰਨੀ ਪੈਂਦੀ, ਖੁਰਾਕ ਖਾਣੀ ਪੈਂਦੀ ਆ।
ਖੁਰਾਕ 'ਚ ਕੀ ਕੁਝ?
ਖੁਰਾਕ ਬਦਾਮ ਆਪਾਂ ਨੂੰ ਹੋਰ ਵੀ ਆ, ਜੋ ਵੀ ਆ ਆਪਾਂ ਸਰਦਾਈ ਬਣਾ ਕੇ ਵੀ ਖਾਣੇ ਪੀਂਦੇ ਆ, ਸਾਰਾ ਕੁਝ ਤਾਂ ਆ। ਨਸ਼ਾ ਨਹੀਂ ਕਰਨਾ ਚਾਹੀਦਾ, ਨਸ਼ੇ ਦੇ ਨਾਲ ਛਾਲ ਨਹੀਂ ਲੱਗਦੀ ਹੈਗੀ, ਕਿਉਂ ਇਹ ਜਾਨ ਚਾਹੀਦੀ ਆ ਪੂਰੀ ਛਾਲ ਵਾਸਤੇ।
ਜਿਵੇਂ ਜਿਵੇਂ ਕਿ Punjab ਭਰ 'ਚ ਦੇਖਿਆ ਜਾਂਦਾ ਕਿ ਨਸ਼ੇ ਦਾ ਦਰਿਆ ਜ਼ਰੂਰ ਵਗਦਾ ਹੋਇਆ ਨਜ਼ਰ ਆ ਰਿਹਾ, ਤਾਂ ਲੱਗਦਾ ਵੀ ਨੌਜਵਾਨਾਂ ਨੂੰ ਸਿਹਤ ਜ਼ਰੂਰ ਮਿਲੂਗੀ?
ਨਹੀਂ ਨਹੀਂ ਨਹੀਂ, ਸਿਹਤ ਜ਼ਰੂਰੀ ਆ, ਨਸ਼ਾ ਨਹੀਂ ਜ਼ਰੂਰੀ। ਸਿਹਤ ਨਹੀਂ ਆ। ਮੇਰੀ ਪੰਜਾਹ ਸਾਲ ਦੀ ਉਮਰ ਹੋ ਗਈ, ਹਜੇ ਵੀ ਛਾਲਾਂ ਲਾਉਂਦੇ ਆ ਅਸੀਂ। ਸਰੀਰ ਕਾਇਮ ਰੱਖਣਾ ਪੈਂਦਾ। ਅਸੀਂ ਬਾਹਰਲੇ ਮੁਲਕਾਂ ਤੱਕ ਵੀ ਜਾਂਦੇ ਆ, Greece, Italy, German, France, Kuwait ਦੇ ਵਿੱਚ ਵੀ ਅਸੀਂ ਪ੍ਰੋਗਰਾਮ, ਗਵਰਨਮੈਂਟ ਵੱਲੋਂ ਵੀ ਪ੍ਰੋਗਰਾਮ ਕਰਦੇ ਆ ਸਾਰੇ।
ਤਾਂ ਲੋਕ ਪਿਆਰ ਕਰਦੇ ਨੇ?
ਇੰਡੀਆ ਲੋਕ ਬਹੁਤ ਪਿਆਰ ਦਿੰਦੇ ਆ, ਬਹੁਤ ਪਿਆਰ। ਦੇਖੋ ਕਿੱਦਾਂ ਕਿ ਆਪਾਂ ਜਨਤਾ ਖੜੀ ਆ, ਸਭ ਪਿਆਰ ਵਾਸਤੇ ਖੜੀ ਆ, ਬਹੁਤ ਮਾਨ ਸਨਮਾਨ ਦਿੰਦੇ ਆ ਆਪਾਂ ਨੂੰ।
ਜੇਕਰ ਅਹ, ਕਿਹਾ ਜਾਵੇ ਤਾਂ ਜਦੋਂ ਸਰੀਆ ਮੋੜਦੇ ਹੋ ਤਾਂ ਗਲੇ ਦੇ ਵਿੱਚ ਰੱਖ ਕੇ ਮੋੜਦੇ ਹੋ, ਤਾਂ ਲੱਗਦਾ ਨਹੀਂ ਵੀ ਸਰੀਆ ਅੰਦਰ ਵੀ ਖੁੱਭ ਸਕਦਾ, ਰਿਸਕ ਜ਼ਿਆਦਾ?
ਰਿਸਕ ਤਾਂ ਹੈਗਾ ਹੀ ਆ, ਲੋਹੇ ਦਾ ਸਰੀਆ ਆ, ਚਮੜੀ ਸਾਰੇ ਗਲਾਂ ਦੇ ਇੱਕੋ ਜਿਹੇ ਗਲ ਵਾ। ਸਾਡੀ ਰੋਜ਼ ਦੀ ਮਿਹਨਤ ਵਾ, ਕੋਈ ਜਾਦੂ ਨਹੀਂ, ਕੋਈ ਸ਼ੇਰ ਨਹੀਂ ਹੈਗਾ ਆਪਾਂ ਨੂੰ, ਸਿਰਫ ਮਿਹਨਤ ਵਾ। ਅਸੀਂ ਕੜੇ ਦੇ ਵਿੱਚੋਂ ਵੀ ਤਿੰਨ ਜਾਣੇ ਉਹ ਦੇ ਲਓ, ਇੱਕ ਕੜੇ ਦੇ ਬਰਾਬਰ ਇੱਕ ਬੰਦੇ ਦੀ ਬਾਡੀ ਨਾਲੋਂ ਘੱਟ ਬਣਿਆ, ਤਿੰਨ ਬੰਦੇ ਲੰਘਦੇ ਆ। ਰੋਜ਼ ਦੀ ਮਿਹਨਤ ਵਾ, ਲੱਕ ਇੰਨਾ ਕੁ ਹੋ ਜਾਂਦਾ ਜਦੋਂ ਕੜੇ 'ਚ ਲੰਘਦੇ ਆ।
ਬਿਲਕੁਲ। ਤਾਂ ਅਹ, ਜਿਹੜਾ ਸਰੀਏ ਵਾਲਾ ਉਹ ਕਰਕੇ ਵੀ ਦਿਖਾਓਗੇ?
ਹਾਂਜੀ, ਹੁਣ ਵੀ ਦਿਖਾ ਲਵਾਂਗੇ ਕਰਤੱਬ, ਸਰੀਏ ਵਾਲਾ ਵੀ ਦਿਖਾ ਲਾਂਗੇ। ਉੱਚੀ ਛਾਲ ਦਾ ਲੱਗ ਰਿਹਾ ਹੈ, ਇਹ ਤੋਂ ਬਾਅਦ ਕ- ਕੜੇ ਵਾਲਾ ਕਰਾਂਗੇ, ਫਿਰ ਸਰੀਏ ਵਾਲਾ ਕਰਾਂਗੇ, ਸਾਰੇ ਕਰਤੱਬ ਦਿਖਾ। ਫਿਰ ਅੱਗ ਵਾਲਾ ਵੀ ਹੋਊਗਾ, ਸ਼ਾਮ ਨੂੰ ਅੱਗ ਵਾਲਾ ਵੀ ਹੋਊਗਾ। ਹਾਂ,
ਤਾਂ ਅੱਗ ਵਾਲਾ ਵੀ ਹੁੰਦਾ, ਅੱਗ ਦੇ ਵਿੱਚ ਕੀ ਕੁਝ ਹੁੰਦਾ?
ਅੱਗ ਦੇ ਵਿੱਚ ਵੀ ਐਸੇ ਜਿੰਨਾ ਪੌੜੀ ਰੱਖੀ ਆ ਸਾਹਮਣੇ, ਇੰਨਾ ਹੀ ਨਿਸ਼ਾਨਾ ਉੱਚਾ ਰੱਖ ਕੇ ਉਹਦੇ ਵਿੱਚ ਦੀ ਛਾਲ ਲਾ ਕੇ ਉਹਦੇ ਵਿੱਚ ਦੀ ਲੰਘਦੇ ਆ।
ਤਾਂ ਲੱਗਦਾ ਨਹੀਂ ਵੀ ਰਿਸਕ ਉਹਦੇ ਵਿੱਚ ਜ਼ਿਆਦਾ ਹੁੰਦਾ, ਕਿਉਂਕਿ ਪੌੜੀ ਤੋਂ ਤਾਂ ਚਲੋ ਛਾਲ ਮਾਰਦੀ, ਜੇ ਅੱਗ ਦਾ ਮਾੜਾ ਮੋਟਾ ਵੀ ਲੱਗ ਗਿਆ ਤਾਂ ਸਰੀਰ ਵੀ ਸੜ ਸਕਦਾ।
ਲੱਗ ਜਾਂਦਾ ਜੀ, ਲੱਗ ਜਾਂਦਾ ਆ, ਕੋਈ ਬੰਨਿਆ ਨਹੀਂ ਹੈਗਾ। ਕੋਈ ਫੱਟੀ ਤੇ ਪੈਰ ਮਾਰ ਕੇ ਸਰੀਰ ਛੱਡਣਾ, ਅੱਗ ਦੇ ਵਿੱਚੋਂ ਲੰਘਣਾ, ਗੋਲ ਧਾਰੇ ਦੇ ਵਿੱਚੋਂ ਬਰਾਬਰ ਹੁੰਦਾ ਆ, ਲੱਗ ਵੀ ਜਾਂਦਾ ਆ। ਹਾਂ, ਮਿਹਨਤ ਜ਼ਰੂਰੀ ਆ, ਮਿਹਨਤ ਜ਼ਰੂਰੀ।
ਜ਼ਰੂਰ। ਸਰੀਰ ਬਣਾਉਣੇ ਕਹਿੰਦੇ ਨੇ ਸੌਖੇ ਨਹੀਂ ਹੈ ਤੇ ਮਿਹਨਤ ਜਿਹੜੀ ਆ ਉਹ ਲਗਾਤਾਰ ਕਰਨੀ ਪੈਂਦੀ ਹੈ। ਤਾਂ ਜ਼ਰੂਰ ਅ, ਬਾਜੀਗਰਾਂ ਦੀ ਬਾਜੀ ਤੁਸੀਂ ਦੇਖਦੇ ਹੋਏ ਨਜ਼ਰ ਆ ਰਹੇ, ਅਲੱਗ-ਅਲੱਗ ਅ, ਤਰ੍ਹਾਂ ਦੀ ਬਾਜੀ ਜਿਹੜੀ ਇੱਥੇ ਪੈਂਦੀ ਹੋਈ ਨਜ਼ਰ ਆਈ ਤੇ ਲੋਕ ਵੀ ਜ਼ਰੂਰ ਪਿਆਰ ਕਰਦੇ ਹੋਏ ਨਜ਼ਰ ਆਉਂਦੇ ਨੇ। ਤਾਂ ਲੋਕਾਂ ਦੀ ਗੱਲ ਕਰੀਏ ਤਾਂ ਲੋਕ ਲਗਾਤਾਰ ਦੇਖੋ ਤੁਸੀਂ ਅ, ਅ, ਜਿਹੜੇ ਆ ਇਸ ਬਾਜੀ ਨੂੰ ਪਿਆਰ ਕਰਦੇ ਹੋਏ ਵੀ ਨਜ਼ਰ ਆ ਰਹੇ। ਖੁਦ ਸੀਨੀਅਰ ਅਫਸਰ ਵੀ ਇਸ ਜਗ੍ਹਾ ਦੇ ਉੱਤੇ ਬੈਠੇ ਨੇ ਤੇ ਦੇਖ ਰਹੇ ਨੇ ਕਿ ਬਾਜੀਗਰਾਂ ਦੀ ਬਾਜੀ ਜਿਹੜੀ ਹੈ ਉਹ ਕਿਸ ਤਰ੍ਹਾਂ ਪੈਂਦੀ ਹੋਈ ਨਜ਼ਰ ਆਉਂਦੀ ਹੈ। ਤਾਂ ਹਾਲਾਂਕਿ ਹੁਣ ਸਰੀਆ ਵੀ ਜਿਹੜਾ ਉਹ ਵੀ ਅ, ਰੱਖ ਦਿੱਤਾ ਤੇ ਸਰੀਏ ਵਾਲੀ ਅ, ਅ, ਜਿਹੜੀ ਬਾਜੀ ਆ ਉਹ ਵੀ ਪੈਂਦੀ ਹੋਈ ਨਜ਼ਰ।
ਆਈ ਕਿ ਹੁਣ ਉੱਚੀ ਸਾਲ ਦੀ ਉੱਚੀ ਛਲਾਂਗ ਜਿਹੜਾ ਇਹ ਜਿਹੜਾ ਨੌਜਵਾਨ ਹੈ ਉਹ ਲਾਉਂਦਾ ਹੋਇਆ ਨਜ਼ਰ ਜਿਹੜਾ ਆ ਰਿਹਾ। ਹਾਲਾਂਕਿ ਹੁਣ ਲੋਕ ਜਿਹੜੇ ਨੇ ਲਗਾਤਾਰ ਪਸੰਦ ਜਿਹੜਾ ਇਸ ਬਾਜੀ ਨੂੰ ਕਰਦੇ ਹੋਏ ਨਜ਼ਰ। ਦੇਖੋ ਤੁਸੀਂ, ਇੰਨਾ ਉੱਚਾ ਜਿਹੜਾ ਜੰਪ ਲਗਾਉਣਾ, ਹਾਈ ਜੰਪ ਜਿਹਨੂੰ ਕਹਿੰਦੇ ਨੇ, ਹਾਈ ਜੰਪ ਲਗਾਉਣਾ ਸੌਖੀ ਗੱਲ ਨਹੀਂ ਹੈ। ਹੁਣ ਇਹ ਵੀ ਕਿਹਾ ਜਾ ਰਿਹਾ ਕਿ ਕੜੇ ਦੇ ਵਿੱਚੋਂ ਜਿਹੜਾ ਉਹ ਤਿੰਨ ਨੌਜਵਾਨ ਜਿਹੜੇ ਨੇ ਉਹ ਲੰਘਦੇ ਹੋਏ ਵੀ ਨਜ਼ਰ ਆਉਣਗੇ ਤੇ ਸਰੀਆ ਜਿਹੜਾ ਸਾਹਮਣੇ ਤੁਸੀਂ ਦੇਖ ਸਕਦੇ ਹੋ, ਫੱਟੀ ਦੇ ਨਾਲ ਜਿਹੜਾ ਸਰੀਆ ਪਿਆ ਉਹ ਵੀ ਜਿਹੜਾ ਮੋੜਦੇ ਹੋਏ ਨਜ਼ਰ ਆਉਣਗੇ। ਹਾਲਾਂਕਿ ਹੁਣ ਕੜੀ ਵਾਲੀ ਜਿਹੜੀ ਬਾਜੀ ਆ, ਦੇਖੋ ਤੁਸੀਂ ਨਿਕਲਦੀ ਹੋਈ ਨਜ਼ਰ, ਕੜਾ ਦੇ ਵਿੱਚੋਂ ਕੁਛ ਜਿਹੜਾ ਕੱਢਣਾ, ਉਹ ਤਿੰਨ ਵਿਅਕਤੀ ਜਿਹੜੇ ਨੇ ਉਹ ਇਸ ਕੜੇ ਦੇ ਵਿੱਚੋਂ ਵੀ ਨਿਕਲਦੇ ਹੋਏ ਜ਼ਰੂਰ ਨਜ਼ਰ ਆਉਣਗੇ।
ਉਰੇ ਨੂੰ ਆ ਜਾਓ, ਉਰੇ ਨੂੰ ਆ ਜਾਓ, ਕੜੇ ਵਾਲੀ ਆਈਟਮ ਹੋਣ ਲੱਗੀ ਆ, ਉਰੇ ਨੂੰ ਆ ਜਾਓ।
ਤਾਂ ਦੇਖੋ ਨੇੜੇ ਹੋ ਕੇ ਇਹ ਜਿਹੜੀ ਆਈਟਮ ਹੈ ਉਹ ਜਿਹੜੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ।
ਸਾਡੇ ਕੋਲ ਕਿਹੜਾ
ਤਾਂ ਦੇਖੋ ਲਗਾਤਾਰ ਲੋਕ ਜਿਹੜੇ ਨੇ ਉਹ ਜ਼ਰੂਰ ਇਸ ਜਗ੍ਹਾ ਦੇ ਉੱਤੇ ਇਸ ਪਸੰਦ ਕਰਦੇ ਹੋਏ ਨਜ਼ਰ ਆ ਰਹੇ ਨੇ। ਇੱਕ ਨੌਜਵਾਨ ਦੇਖੋ ਫਿਲਹਾਲ ਇਸ ਕੜੇ ਦੇ ਵਿੱਚ ਵੜਿਆ ਹੋਇਆ, ਦੂਸਰਾ ਵੀ ਨੌਜਵਾਨ ਜਿਹੜਾ ਉਹ ਇਸ ਕੜੇ ਦੇ ਵਿੱਚ ਵੜ ਚੁੱਕਿਆ। ਨੌਜਵਾਨ ਦੇਖੋ ਕੜਾ ਛੋਟਾ ਪਰ ਇਹ ਨੌਜਵਾਨ
ਆਹ ਦੇਖ ਲਓ, ਇੱਕ ਸਰੀਰ ਨਾਲੋਂ ਘੱਟ ਬਣਿਆ, ਦੋ ਖਿਡਾਰੀ ਹੋ ਗਏ, ਤੀਜਾ ਇਹਦੇ ਵਿੱਚੋਂ ਮੈਂ ਲੰਘਣਾ ਆ।
ਲੱਗਦੇ ਹੋਏ ਨਜ਼ਰ ਆਉਣਗੇ।
ਆਹ ਪਹਿਲਵਾਨਾਂ ਨੂੰ ਅਕਲ ਦੇ ਦੂੰਗਾ, ਚਲੋ ਮੁੜ ਕੇ ਪ੍ਰੋਗਰਾਮ ਨਹੀਂ ਲਾਵਾਂਗੇ। ਹੋ ਜਾ ਤਕੜੇ ਬੱਚੇ ਢੋਲ ਸ਼ਰਮਾ, ਲਾਓ ਤਾੜੀਆਂ ਤਾੜੀਆਂ ਤਾੜੀਆਂ।
ਦੇਖੋ ਤੁਸੀਂ ਕੜਾ ਕਿੰਨਾ ਕੁ ਛੋਟਾ ਆ, ਪਰ ਤਿੰਨ ਜਣੇ ਕਹਿੰਦੇ ਨੇ ਵੀ ਲੰਘਣਾ ਸੀ। ਹੁਣ ਤਿੰਨ
ਓ ਮੇਰੀ ਗੱਲ ਸੁਣ ਲੈ, ਜਦੋਂ ਹੱਥ ਲਗਾਣਾ ਆ, ਜਦੋਂ ਕੀਤਾ ਮੂੰਹ ਕੋਲ ਨੂੰ, ਇਹਨੂੰ ਕੁਛ ਨਾਤੇ ਨੂੰ ਕਿੰਨੇ ਨੂੰ ਮੁਸ਼ਕ ਬਾ ਮਾਰਦਾ। ਉਹ ਕੰਨ ਨੇ ਹੋਇਆ ਕੁੱਤੇ ਵਾਲੀ ਸਾਬਣ ਨਾਲ। ਆ ਕੁੱਤੇ ਵਾਲੀ ਸਾਬਣ ਨਾਲ ਨਹਾਤਾ, ਫਿਰ ਇਹਦਾ ਸਿਲੰਡਰ ਲੀਕ ਕਰਦਾ ਥੱਲੇ ਦਾ। ਤਕੜਾ ਹੋ ਕੇ ਬਹਿ ਜਾ, ਲਾ ਦੋ ਇੱਕ ਵਾਰੀ ਤਾੜੀਆਂ ਲਾ ਦੋ। ਦੇਖੋ ਏ ਸ਼ਾਬਾ,
ਦੇਖੋ ਤੁਸੀਂ ਕਿਸ ਤਰ੍ਹਾਂ ਇਸ ਦੇ ਵਿੱਚੋਂ ਨਿਕਲਿਆ ਜਾ ਰਿਹਾ।
ਏ ਹਾਏ ਮੰਮੀ ਕਿਉਂ ਜਾਂਦੀ ਮੈਨੂੰ ਕਹਿੰਦੀ ਆ ਪਿੱਛੇ ਨੂੰ।
ਦੇਖੋ ਤੁਸੀਂ ਤਿੰਨ ਵਿਅਕਤੀ ਜਿਹੜੇ ਨੇ ਉਹ ਇਸ ਕੜੇ ਦੇ ਵਿੱਚੋਂ ਨਿਕਲਦੇ ਹੋਏ ਜ਼ਰੂਰ ਨਜ਼ਰ ਆਉਂਦਾ। ਬਿਲਕੁਲ ਕੜਾ ਇੱਕ ਤਾਂ ਪਹਿਲਾਂ ਤੋਂ ਹੀ ਇੱਕ ਵਿਅਕਤੀ ਦੇ ਮੁਕਾਬਲੇ ਦਾ ਹੁੰਦਾ, ਪਰ ਜਦੋਂ ਤਿੰਨ ਜਣੇ ਨਿਕਲਣ, ਤਿੰਨ ਜਣੇ ਦੇਖੋ ਤੁਸੀਂ ਕਿਸ ਤਰ੍ਹਾਂ ਨਿਕਲਦੇ ਹੋਏ ਇਸ ਕੜੇ ਚੋਂ ਨਜ਼ਰ ਆ ਰਹੇ ਨੇ। ਹੁਣ ਮਿਹਨਤ ਜਿਹੜੀ ਹੈ ਉਹ ਇਸ ਦੇ ਵਿੱਚ ਲੱਗੀ ਹੋਈ ਨਜ਼ਰ ਆ ਰਹੀ ਹੈ। ਕਹਿੰਦੇ ਨੇ ਵੀ ਸੌਖਾ ਨਹੀਂ ਹੈ ਲੰਘਣਾ, ਪਰ ਰੋਟੀ ਕਮਾਉਣੀ ਵੀ ਸੌਖੀ ਹੈ।
ਕਹਿੰਦੇ ਨੇ ਵੀ
ਉਹ ਟਿੱਬਾ ਜਿਹਾ ਨਹੀਂ ਹੈਗਾ, ਇਹ ਇੰਡੀਆ ਗੇਟ ਆਏ ਵੀ ਲਗਾ।
ਬਿਲਕੁਲ ਤੁਸੀਂ ਦੇਖੋ ਤਾਂ ਤਿੰਨ ਵਿਅਕਤੀ ਲੰਘਦੇ ਇਸ ਗਲੇ 'ਚ ਨਜ਼ਰ ਆ ਰਹੇ ਨੇ, ਤਾਂ ਤਿੰਨ ਦੇ ਵਿੱਚੋਂ ਇੱਕ ਜਿਹੜਾ ਨਿਕਲ ਚੁੱਕਾ, ਦੂਸਰਾ ਵੀ ਨਿਕਲ ਚੁੱਕਾ। ਹਾਲਾਂਕਿ ਇਹ ਆਈਟਮ ਜਿਹੜੀ ਹੈ ਉਹ ਜ਼ਰੂਰ ਪੂਰੀ ਹੁੰਦੀ ਹੋਈ ਨਜ਼ਰ ਆ ਰਹੀ ਹੈ। ਤਾਂ ਹਾਲਾਂਕਿ ਹੁਣ ਸਰੀਆ ਦੇਖੋ ਤੁਸੀਂ, ਸਭ ਤੋਂ ਰਿਸਕੀ ਜਿਹੜੀ ਗੇਮ ਹੈ, ਸਭ ਤੋਂ ਰਿਸਕੀ ਗੇਮ ਜਿਹੜੀ ਹੈ ਉਹ ਹੁਣ ਕੀਤੀ ਜਾਊਗੀ। ਇੱਕ ਪਾਸੇ ਸਰੀਆ ਦੇਖੋ ਉੱਥੇ ਲਗਾ ਚੁੱਕੇ, ਦੂਸਰੇ ਪਾਸੇ ਗਲੇ ਦੇ ਵਿੱਚ ਇਹ ਸਰੀਆ ਜਿਹੜਾ ਉਹ ਮੋੜਿਆ ਜਾਣਾ। ਸਭ ਤੋਂ ਖਤਰਨਾਕ ਖੇਲ ਇਹ ਸਰੀਆ ਜੇਕਰ ਤੁਹਾਡੇ ਗਰਦਨ ਦੇ ਵਿੱਚ ਖੁੱਭ ਗਿਆ, ਕਿਉਂਕਿ ਗਰਦਨ ਰਿਸਕ ਜਿਹੜਾ ਉਹ ਤਗੜਾ ਜਿਹੜਾ ਲਿੱਤਾ ਜਾ ਰਿਹਾ। ਵਿਅਕਤੀ ਆਪਣੇ ਗਲ ਦੇ ਨਾਲ ਲਾ ਕੇ ਸਰੀਆ ਮੋੜਦਾ ਹੋਇਆ ਨਜ਼ਰ ਆ ਰਿਹਾ। ਦੇਖੋ ਤੁਸੀਂ ਸਰੀਆ ਜਿਹੜਾ ਉਹ ਮੋੜਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਸਰੀਰ ਸਭ ਦਾ ਇੱਕੋ ਜਿਹਾ, ਪਰ ਮਿਹਨਤ ਜਿਹੜੀ ਹੈ ਮਿਹਨਤ ਜਿਹੜੀ ਹੈ ਉਹ ਕੀਤੀ ਜਾਂਦੀ ਹੈ। ਮਿਹਨਤ ਪੂਰੀ ਕੀਤੀ ਜਾ ਰਹੀ ਜਿਹਦੇ ਚੱਲਦਿਆਂ ਸਰੀਆ ਦੇਖੋ ਤੁਸੀਂ ਮੁੜਦਾ ਹੋਇਆ ਨਜ਼ਰ ਆ ਰਿਹਾ। ਤਾਂ ਸਰੀਏ ਵਾਲੇ ਬਾਈ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਏਗੀ। ਤਾਂ ਬਾਈ ਜੀ, ਸਰੀਆ ਮੋੜਿਆ, ਗਲੇ ਸਭ ਦੇ ਇੱਕੋ ਜਿਹੇ, ਤੁਹਾਡਾ ਵੀ ਇੱਕੋ ਜਿਹਾ, ਤਾਂ ਕਿਵੇਂ ਲੱਗਦਾ ਸਰੀਆ ਮੋੜਨਾ, ਕਿੰਨਾ ਕੁ ਸੌਖਾ ਤੇ ਕਿੰਨਾ ਕੁ ਦਰਦ ਹੁੰਦਾ ਪਹਿਲਾਂ?
ਹਾਂਜੀ। ਹਾਂਜੀ ਹਾਂਜੀ। ਇਹ ਬਹੁਤ ਦਰਦ ਹੁੰਦਾ ਜੀ, ਇਹ ਲੋਹੇ ਦਾ ਸਰੀਆ ਚਾਰ ਸੂਤ ਮੋਟਾ ਹੈ ਤੇ ਬਹੁਤ ਦਰਦ ਹੁੰਦਾ ਇਹਨਾਂ ਮੋੜਨਾ ਆ। ਇਹ ਪੇਟ ਦੀ ਖਾਤਰ ਮੋੜਦੇ ਆ, ਛੋਟੇ ਬਚਪਨ ਤੋਂ ਹੁੰਦੇ ਕਰਦੇ ਆ ਜੀ।
ਹੂੰ ਹੂੰ ਤਾਂ ਕਿੰਨਾ ਕੁ ਅਭਿਆਸ ਕਰਨਾ ਪੈਂਦਾ ਡੇਲੀ ਅਗਰ ਗੱਲ ਕਰੀਏ ਤਾਂ?
ਹਾਂਜੀ। ਸਾਨੂੰ ਡੇਲੀ ਅਸੀਂ ਪੰਜ ਸੱਤ ਵਾਰੀ ਸਰੀਆ ਮੋੜ ਦਿੰਦੇ ਜੀ। ਇਹ ਸਾਨੂੰ ਘੱਟ ਤੋਂ ਘੱਟ ਪੱਚੀ ਤੀਹ ਸਾਲ ਹੋ ਗਏ ਇਹੀ ਕੰਮ ਕਰਦੇ ਨੂੰ।
ਹੂੰ ਅਗਰ ਇੱਕ ਵਾਰ ਗੱਲ ਦਿਖਾ ਦਿਓ ਵੀ ਕਿੱਥੇ ਲਗਾ, ਤਾਂ ਇਹ ਦੇਖੋ ਤੁਸੀਂ ਸਰੀਏ ਦਾ ਜਿਹੜਾ ਨਿਸ਼ਾਨ ਹੈ ਉਹ ਜ਼ਰੂਰ ਪੈਂਦਾ ਹੋਇਆ ਵੀ ਨਜ਼ਰ ਆਉਂਦਾ। ਹਾਲਾਂਕਿ ਜਿਹੜਾ ਕਹਿੰਦੇ ਨੇ ਕਿ ਰੋਜੀ ਰੋਟੀ ਵਾਸਤੇ ਇਹ ਸਾਰਾ ਕੁਝ ਕਰਨਾ ਪੈਂਦਾ, ਤੇ ਰੋਜੀ ਰੋਟੀ ਲਈ ਬਾਜ਼ੀਗਰ ਜਿਹੜੇ ਨੇ ਉਹ ਬਾਜ਼ੀਆਂ ਜ਼ਰੂਰ ਲਗਾਉਂਦੇ ਨੇ, ਪਰ ਇਹ ਇੱਕ ਖਤਰਨਾਕ ਖੇਡ ਜਿਹੜਾ ਸਰੀਆ ਮੋੜਨਾ ਆਪਣੇ ਗਲ ਦੇ ਨਾਲ, ਇਹ ਇੱਕ ਅਨੋਖਾ ਖੇਡ ਹੈ ਤੇ ਜਾਨ ਦੀ ਬਾਜ਼ੀ ਲਾ ਕੇ ਜ਼ਰੂਰ ਰੋਜੀ ਰੋਟੀ ਕਮਾਉਂਦੇ ਹੋਏ ਨਜ਼ਰ ਆਉਂਦੇ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ Ajit WebTV. Chandigarh carnival ਅੱਜ ਸੈਕਟਰ ਗਿਆਰਾਂ ਦੇ ਵਿਖੇ ਲੱਗ ਚੁੱਕਿਆ। ਹਾਲਾਂਕਿ ਜੇਕਰ ਬੀਤੀ ਕੱਲ੍ਹ ਦੀ ਗੱਲ ਕਰੀਏ ਤਾਂ ਜ਼ਰੂਰ ਚੰਡੀਗੜ੍ਹ ਐਡਵਾਈਜ਼ਰ ਵੱਲੋਂ ਇਸ ਦਾ ਰਿਬਨ ਕੱਟ ਕੇ ਸ਼ੁਰੂਆਤ ਕੀਤੀ ਗਈ ਸੀ। ਫਿਲਹਾਲ ਦੂਸਰਾ ਦਿਨ ਹੈ ਤੇ ਦੂਸਰੇ ਦਿਨ ਦੇਖੋ ਤੁਸੀਂ ਰੌਣਕਾਂ ਲਗਾਤਾਰ ਜਿਉਂ ਦੀਆਂ ਤਿਉਂ ਨੇ। ਚੰਡੀਗੜ੍ਹ ਦੇ ਲੋਕ ਜਿਹੜੇ ਨੇ ਜਾਂ ਬਾਹਰੀ ਰਾਜ ਦੇ ਲੋਕ ਦੀ ਗੱਲ ਕਰ ਲਈਏ ਤਾਂ ਜ਼ਰੂਰ ਇਸ ਜਗ੍ਹਾ ਦੇ ਉੱਤੇ ਜਿਹੜਾ ਚੰਡੀਗੜ੍ਹ ਕਾਰਨੀਵਲ ਆ ਉਹ ਦੇਖਣ ਦੇ ਲਈ ਪਹੁੰਚ ਰਹੇ ਨੇ। ਦੂਸਰੇ ਪਾਸੇ ਅਗਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਵੀ ਪੂਰਾ ਮੁਸਤੈਦ ਹੈ, ਕਿਉਂਕਿ ਦਿੱਲੀ ਦੇ ਵਿੱਚ ਜਿਹੜੀ ਘਟਨਾ ਅ, ਲਾਲ ਕਿਲ੍ਹੇ ਦੇ ਵਿਖੇ ਹੋਈ ਹੈ, ਉਸ ਦੇ ਵਿੱਚ ਕਾਫੀ ਮੁਸਤੈਦੀ ਦਿਖਾਉਂਦਾ ਹੋਇਆ ਪ੍ਰਸ਼ਾਸਨ ਜੀ ਹੁਣ ਪੂਰਾ ਨਜ਼ਰ ਆ ਰਿਹਾ। ਹਾਲਾਂਕਿ ਸਭ ਤੋਂ ਪਹਿਲਾਂ ਅਗਰ ਐਂਟਰ ਜਦੋਂ ਆਪਾਂ ਕਰਦੇ ਹਾਂ ਤਾਂ ਚੰਡੀਗੜ੍ਹ ਪੁਲਿਸ ਵੱਲੋਂ ਚੈਕਿੰਗ ਜਿਹੜੀ ਉਹ ਕੀਤੀ ਜਾਂਦੀ ਤੇ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਬੂਥ ਆਪਣਾ ਉਹ ਵੀ ਲਗਾਇਆ ਹੋਇਆ ਨਜ਼ਰ ਆ ਰਿਹਾ। ਅਗਰ ਦੂਸਰੇ ਪਾਸੇ ਗੱਲ ਕਰੀਏ ਤਾਂ ਬੱਚਿਆਂ ਦੇ ਮਨੋਰੰਜਨ ਦੇ ਲਈ ਇੱਥੇ ਝੂਟੇ ਜਿਹੜੇ ਨੇ ਉਹ ਵੀ ਲਗਾਏ ਗਏ ਨੇ ਤੇ ਦੂਸਰੇ ਪਾਸੇ ਦੇਖੋ ਤਰ੍ਹਾਂ ਤਰ੍ਹਾਂ ਦੀਆਂ ਅਹ, ਜਿਹੜੀਆਂ ਕਹਿ ਲਈਏ ਵੀ ਜਿਵੇਂ ਬੱਚੇ ਕਾਰਟੂਨ ਦੇਖਦੇ ਨੇ, ਉਹ ਚੀਜ਼ਾਂ ਨੂੰ ਇਸ ਤਰ੍ਹਾਂ ਬਣਾਇਆ ਹੋਇਆ ਕਿ ਬੱਚੇ ਇੱਥੇ ਉਸ ਕਾਰਟੂਨ ਦਾ ਮਨੋਰੰਜਨ ਜਿਹੜਾ ਉਹ ਲੈ ਸਕਣ, ਉਸਦੇ ਮਜ਼ੇ ਜਿਹੜੇ ਲੈ ਸਕਣ। ਇੱਕ ਤਾਂ ਇਹ ਹੈ। ਦੂਸਰੇ ਪਾਸੇ ਦੇਖੋ ਤੁਸੀਂ, ਗੌਰਮੈਂਟ ਆਰਟ ਕਾਲਜ ਚੰਡੀਗੜ੍ਹ ਦੇ ਵੱਲੋਂ ਆਹ ਅ, ਜਿਹੜਾ ਗੱਡੀ ਜਿਹੜੀ ਆ ਬਣਾਈ ਗਈ, ਕਿਉਂਕਿ ਬੱਚੇ ਲਗਾਤਾਰ ਅ, ਜਿਹੜੇ ਆ ਉਹ ਇਸ ਦੇ ਉੱਤੇ ਆਨੰਦ ਮਾਣਦੇ ਹੋਏ ਜ਼ਰੂਰ ਨਜ਼ਰ ਆਉਂਦੇ ਨੇ। ਹਾਲਾਂਕਿ ਇਹ ਰਿਕਸ਼ਿਆਂ ਦੇ ਉੱਤੇ ਜਾਂ ਰੇਹੜੀ ਦੇ ਉੱਤੇ ਕਹਿ ਲਈਏ ਕਿ ਬਣਾਏ ਹੋਏ ਨਜ਼ਰ ਆਏ। ਦੂਸਰੇ ਪਾਸੇ ਦੇਖੋ ਅਹ ਜਿਹੜੀ ਹੈ ਇੱਕ ਬੱਚੇ ਜਿਹੜੇ ਨੇ ਉਹ ਚਲਾਉਂਦੇ ਹੋਏ ਨਜ਼ਰ ਆ ਰਹੇ ਨੇ, ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਕਾਰਟੂਨ ਦੇ ਥੀਮਸ ਦੇ ਉੱਤੇ ਇਹ ਸਾਰਾ ਕੁਝ ਬਣਾਇਆ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜੇਕਰ ਖਰੀਦੋਦਾਰੀ ਕਰਨੀ ਹੈ ਤਾਂ ਉਸ ਦੇ ਵਾਸਤੇ ਵੀ ਅਲੱਗ ਜਿਹੜੇ ਸਟਾਲ ਜਿਹੜੇ ਨੇ ਉਹ ਵੀ ਲਗਾਏ ਹੋਏ ਅ, ਨਜ਼ਰ ਆ ਰਹੇ। ਤੇ ਚੰਡੀਗੜ੍ਹ ਟੂਰਿਜ਼ਮ ਵੱਲੋਂ ਵੀ ਇੱਕ ਵੱਡਾ ਸਟਾਲ ਜਿਹੜਾ ਲਗਾਇਆ ਗਿਆ ਕਿ ਚੰਡੀਗੜ੍ਹ ਦੇ ਵਿੱਚ ਜਿਹੜੇ ਕਿ ਟੂਰਿਸਟ ਆਉਂਦੇ ਨੇ ਉਹਨਾਂ ਨੂੰ ਜਾਣਕਾਰੀ ਜਿਹੜੀ ਹੈ ਉਹ ਪੂਰੀ ਮੁਹੱਈਆ ਕਰਾਈ ਜਾ ਸਕੇ। ਤੇ ਸ਼ਾਮ ਦੀ ਗੱਲ ਕਰੀਏ, ਸ਼ਾਮ ਦੇ ਟਾਈਮ ਇੱਥੇ ਅਲੱਗ-ਅਲੱਗ ਕਲਾਕਾਰ ਆਪਣੀਆਂ ਕਲਾਕ੍ਰਿਤੀਆਂ ਜ਼ਰੂਰ ਆਪਣੇ ਸੰਗੀਤਾਂ ਨਾਲ ਜ਼ਰੂਰ ਕਿਤੇ ਨਾ ਕਿਤੇ ਲੋਕਾਂ ਨੂੰ ਲੋਕਾਂ ਦਾ ਮਨੋਰੰਜਨ ਕਰਦੇ ਹੋਏ ਨਜ਼ਰ ਆਉਂਦੇ ਨੇ। ਜੇਕਰ ਅੱਜ ਦੀ ਗੱਲ ਕਰੀਏ ਤਾਂ ਅੱਜ ਖੁਦ ਗੁਰਦਾਸ ਮਾਨ ਜੀ ਨੇ ਇਸ ਜਗ੍ਹਾ ਦੇ ਉੱਤੇ ਪਹੁੰਚਣਗੇ ਤੇ ਆਪਣੇ ਸੰਗੀਤ ਰਾਹੀਂ, ਆਪਣੇ ਬੋਲਾਂ ਰਾਹੀਂ ਜ਼ਰੂਰ ਚੰਡੀਗੜ੍ਹ ਦੇ ਜਿਹੜੇ ਟੂਰਿਸਟ ਨੇ, ਜਿਹੜੇ ਚੰਡੀਗੜ੍ਹ ਦੇ ਵਿੱਚ ਆਉਂਦੇ ਨੇ ਘੁੰਮਣ ਦੇ ਲਈ, ਉਹਨਾਂ ਦਾ ਮਨੋਰੰਜਨ ਕਰਦੇ ਹੋਏ ਵੀ ਨਜ਼ਰ ਆਉਣਗੇ। ਅਗਰ ਤੁਸੀਂ ਇਸ ਕਾਰਨੀਵਲ ਤੇ ਆ ਰਹੇ ਹੋ ਤਾਂ ਘਰ ਦੀ ਡੈਕੋਰੇਸ਼ਨ ਦਾ ਸਮਾਨ ਵੀ ਤੁਸੀਂ ਇੱਥੋਂ ਲੈ ਸਕਦੇ ਹੋ। ਟੂਰਿਸਟ ਜਿਹੜੇ ਆਉਂਦੇ ਨੇ ਉਹਨਾਂ ਦੇ ਲਈ ਕਿਤੇ ਨਾ ਕਿਤੇ ਅ, ਵਧੀਆ ਟੂਰਿਜ਼ਮ ਸਪੋਟ ਜਿਹੜੀ ਆ ਉਹ ਬਣਾਈ ਹੋਈ ਅੱਜ ਜਿਹੜੀ ਆ ਉਹ ਨਜ਼ਰ ਆ ਰਹੀ ਹੈ। ਤਾਂ ਜ਼ਰੂਰ ਦੇਖੋ ਤੁਸੀਂ ਸਾਹਮਣੇ ਮੇਰੇ ਇੱਕ ਥੋਮਸ ਜਿਹੜਾ ਕਿ ਕਾ- ਅ, ਕਾਰਟੂਨ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਟੀਵੀ ਦੇ ਉੱਤੇ, ਤੇ ਅ, ਉਹਨਾਂ ਦਾ ਇਹ ਥੀਮ ਜਿਹੜੀ ਆ ਬਣਾਈ ਗਈ ਆ, ਤਾਂ ਜਿਨ੍ਹਾਂ ਨੇ ਬਣਾਈ ਗਈ ਆ, ਉਹਨਾਂ ਨਾਲ ਅ, ਗੱਲਬਾਤ ਕਰਨ ਦੀ ਕੋਸ਼ਿਸ਼ ਵੀ ਜ਼ਰੂਰ ਕਰਾਂਗੇ। ਬਾਈ ਜੀ, ਅਗਰ ਇਸ ਥੀਮ ਦੀ ਗੱਲ ਕਰੀਏ, ਇਸ ਥੋਮਸ ਦੀ ਗੱਲ ਕਰੀਏ ਤਾਂ ਕਿਵੇਂ ਅ, ਦੇਖਦੇ ਹੋ, ਅ, ਕਿਵੇਂ ਦੇਖਦੇ ਹੋ, ਕਿਆ ਸੋਚਿਆ ਸੀ ਵੀ ਇੱਦਾਂ ਦੀ ਬਣਾਈ ਜਾਵੇ?
मुझे पंजाबी नहीं आती।
अगर हिंदी में करें तो अगर जैसे ही आपने बनाया थॉमस, क्या सोचा था? और आप पहले तो आप नाम बता दीजिए और कहाँ से आए हैं?
मैं अधिराज हूँ, मैं मुजफ्फरनगर से हूँ। ये हमने यही सोच के बनाया था कि मतलब बच्चों को अच्छा लगेगा, घूमेंगे बच्चे इसमें।
कितने दिन लगे?
इसमें हमें नौ दिन लगे।
नौ दिन।
सोचा क्या था कि यही चीज बनाई जाए और भी कुछ बनाया जा सकता था?
बहुत सारी चीजें सोची थी, ये प्रैक्टिकल लगा, ज्यादा सुंदर लगा तो ये बना लिया।
नौ दिन लगे और नौ दिन में कितने लोग जो है इस चीज पर जो है जुटे थे?
ग्यारह से बारह बंदों ने काम करा है, बाकी के आठ बंदे यहाँ पे काम करेंगे। कोई बच्चे बुला रहा है, कोई।
बिल्कुल, हाँ जरूर, बच्चे ਜਿਹੜੇ ਨੇ बुलाए जाने। हालांकि अगर इस इसमें अगर बच्चों ने घूमना हो तो क्या फीस रखी गई है?
पचास बच्चे के लिए, सौ बड़े के लिए।
ਠੀਕ ਹੈ। ਜ਼ਰੂਰ, ਜੇਕਰ ਇਸ ਦੇ ਉੱਤੇ ਤੁਸੀਂ ਘੁੰਮਣਾ, ਇਹ ਜਿਹੜੇ ਲਗਾਈਆਂ ਹੋਈਆਂ ਦਿਖ ਰਹੀਆਂ ਤੁਹਾਨੂੰ ਆਰਟ ਐਂਡ ਕਰਾਫਟ ਦੀਆਂ ਗੱਲਾਂ ਕਰੀਏ ਤਾਂ ਆਰਟ ਦਾ ਕਿਤੇ ਨਾ ਕਿਤੇ ਇੱਥੇ ਜ਼ਰੂਰ ਦੇਖਣ ਨੂੰ ਮਿਲਦਾ, ਜਿਹਦੇ ਵਿੱਚ ਬੱਚੇ ਜਿਹੜੇ ਨੇ ਉਹ ਝੂਟੇ ਜ਼ਰੂਰ ਲੈਂਦੇ ਹੋਏ ਨਜ਼ਰ ਆਉਂਦੇ, ਚਾਹੇ ਵੱਡੇ ਬੱਚੇ, ਵੱਡੇ ਜਿਹੜੇ ਲੋਕ ਨੇ ਉਹਨਾਂ ਨੂੰ ਸੌ ਰੁਪਏ ਜਿਹੜਾ ਉਹ ਰੱਖਿਆ ਗਿਆ ਤੇ ਦੂਸਰੇ ਪਾਸੇ ਪੰਜਾਹ ਰੁਪਏ ਜਿਹੜੇ ਆ ਉਹ ਛੋਟੇ ਬੱਚੇ ਵਾਸਤੇ ਜ਼ਰੂਰ ਜਿਹੜਾ ਉਹ ਰੱਖਿਆ ਗਿਆ। ਹਾਲਾਂਕਿ ਹੁਣ ਜੇਕਰ ਗੱਲ ਕਰੀਏ ਤਾਂ ਬੱਚੇ ਜਿਹੜੇ ਨੇ ਇਸ ਨੂੰ ਪੂਰਨ ਤੌਰ ਤੇ ਪਸੰਦ ਵੀ ਕਰਦੇ ਹੋਏ ਨਜ਼ਰ ਆਉਂਦੇ, ਕਿਉਂਕਿ ਇੱਕ ਅਲੱਗ ਥੀਮ ਜਿਹੜੀ ਹੈ ਉਹ ਇਹਨਾਂ ਵੱਲੋਂ ਜਿਹੜੀ ਹੈ ਉਹ ਲਿਆਂਦੀ ਗਈ ਹੈ। ਤਾਂ ਹੋਰ ਵੀ ਆਪਾਂ ਗੱਲਬਾਤ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਾਫੀ ਬੱਚੇ ਜਿਹੜੇ ਨੇ ਇੰਜੋਏ ਕਰਦੇ ਹੋਏ ਵੀ ਨਜ਼ਰ ਆ। ਦੇਖੋ ਤੁਸੀਂ, ਬੱਚੇ ਨਾਲੇ ਵੱਡੇ ਇੰਜੋਏ ਜਿਹੜੇ ਨੇ ਇਸ ਦੇ ਵਿੱਚ ਕਰਦੇ ਹੋਏ ਵੀ ਜਿਹੜਾ ਉਹ ਨਜ਼ਰ ਆਨੇ। ਤਾਂ ਬਾਈ ਜੀ ਹੁਣ ਸਾਡਾ ਨੇ, ਬਾਈ ਜੀ ਅਗਰ ਇਸ ਦੀ ਗੱਲ ਕਰੀਏ ਤਾਂ ਕੀ ਚੀਜ਼ ਬਣਾਈ ਹੋਈ ਹੈ?
ਅਸੀਂ ਮਤਲਬ ਕਾਰਟਸ ਬਣਾਈਆਂ ਹੋਈਆਂ ਨੇ ਜਿਸ 'ਤੇ ਬੱਚੇ ਰਾਈਡਸ ਦਿੰਦੇ ਨੇ ਤੇ ਕਾਲਜ ਵੱਲੋਂ ਸਾਨੂੰ ਮਤਲਬ ਮਟੀਰੀਅਲ ਪ੍ਰੋਵਾਈਡ ਹੁੰਦਾ ਜੀ ਤੇ ਕਾਰਨੀਵਲ ਤੋਂ ਪਹਿਲਾਂ ਅਸੀਂ ਤਿਆਰੀਆਂ ਕਰਦੇ ਹਾਂ ਉਹਨਾਂ ਨੂੰ ਬਣਾਉਣ ਦੀਆਂ ਤੇ ਉਹ ਤੋਂ ਬਾਅਦ ਕਾਰ ਤਿੰਨ ਦਿਨ ਚਲਾਉਂਦੇ ਹਾਂ ਇੱਥੇ ਤੇ ਬੱਚੇ ਇੰਜੋਏ ਕਰਦੇ ਨੇ ਇੱਥੇ ਬਹਿ ਕੇ।
ਕਿੰਨਾ ਕੁ ਟਾਈਮ ਲੱਗਦਾ ਇਹਨਾਂ ਨੂੰ ਬਣਾਉਣ ਦੇ ਲਈ? ਅਗਰ ਗੱਲ ਕਰੀਏ ਤਾਂ ਕਿੱਥੋਂ ਆਏ ਹੋ ਤੁਸੀਂ?
ਮੈਂ ਮੋਹਾਲੀ ਤੋਂ ਬਿਲੋਂਗ ਕਰਦਾ ਵੈਸੇ ਤੇ ਮੈਂ ਆਰਟਸ ਕਾਲਜ ਦਾ ਸਟੂਡੈਂਟ ਹਾਂ ਇੱਥੇ ਬੀਐਫਏ ਸੈਕੰਡ ਈਅਰ 'ਚ ਤੇ ਸਾਨੂੰ ਅੱਠ ਤੋਂ ਦਸ ਦਿਨ ਲੱਗਦੇ ਨੇ ਇਹਨੂੰ, ਸਾਨੂੰ ਪੂਰਾ ਹਫ਼ਤਾ ਲੱਗਿਆ ਸੀਗਾ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਕੰਮ ਕਰਦੇ ਸੀਗੇ ਅਸੀਂ ਤੇ ਬਣਾਉਂਦੇ ਸੀਗੇ। ਹਾਂਜੀ।
ਤਾਂ ਪੜ੍ਹਾਈ ਨਹੀਂ ਹੁੰਦੀ ਸੀ ਫਿਰ ਇਹੀ
ਕਰਦੇ ਸੀਗੇ ਐਕਸਟਰਾ ਟਾਈਮ 'ਚ ਕੱਢ ਕੇ, ਕੰਮ ਕਰਨ ਤੋਂ ਬਾਅਦ ਆਪਣੀ ਪੜ੍ਹਾਈ ਕਰਨ ਤੋਂ ਨਾਲ ਨਾਲ ਅਸੀਂ ਇਹ ਕੰਮ ਕਰਦੇ ਸੀਗੇ। ਬਿਲਕੁਲ।
ਕੀ ਕੁਝ ਲੱਗਿਆ ਜਿਸ ਹਿਸਾਬ ਨਾਲ ਇਹਨਾਂ ਨੂੰ ਡਿਜ਼ਾਈਨ ਜਿਹੜਾ ਉਹ ਕੀਤਾ ਗਿਆ?
ਹਾਂਜੀ, ਇਸ 'ਚ ਸਾਡੀ ਲੱਕੜ ਲੱਗੀ ਹੈ, ਲੱਕੜ ਦੇ ਬਾਲੇ ਜਿਵੇਂ ਹੁੰਦੇ ਨੇ ਤੇ ਨਾਲ ਜਿਵੇਂ ਪਲਾਈਵੁੱਡ ਹੁੰਦੇ ਨੇ ਤੇ ਅਖਬਾਰ ਹੋ ਗਏ, ਪੇਪਰ ਹੋ ਗਏ, ਕਲਰਸ ਹੋ ਗਏ, ਬਸ ਇਹ ਚੀਜ਼ ਲੱਗਦੇ ਨੇ ਬੇਸਿਕ ਚੀਜ਼ਾਂ। ਹਾਂਜੀ।
ਕੀ ਸੋਚਿਆ ਸੀਗਾ ਵੀ ਆਪਾਂ ਯੂਨੀਕੋਰਨ ਬਣਾਉਣਾ ਤੇ ਬੱਚਿਆਂ ਨੂੰ ਜ਼ਿਆਦਾ ਪਸੰਦ ਆਊਗਾ?
ਕਿਉਂਕਿ ਜਿਵੇਂ ਹੁੰਦਾ ਜੀ ਬੱਚਿਆਂ ਦਾ ਮਾਈਂਡਸੈਟ ਹੁੰਦਾ ਕਿ ਥੋੜਾ ਡ੍ਰੀਮ ਲਾਈਫ ਹੁੰਦੀ ਬੱਚਿਆਂ ਦੀ ਕਿ ਸਾਡੇ ਸੁਪਨੇ ਦਾ ਘਰ ਕਿਵੇਂ ਦਾ ਹੋਵੇਗਾ, ਸੁਪਨੇ 'ਚ ਕੀ ਜਦੋਂ ਦੇਖਦੇ ਨੇ, ਅਸੀਂ ਉਹ ਚੀਜ਼ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਵੀ ਉਹ ਉਹਨਾਂ ਨੂੰ ਰੀਅਲ ਲਾਈਫ 'ਚ ਦਿਖਾਈਏ।
ਬਿਲਕੁਲ। ਤਾਂ ਬੱਚੇ ਕਿੰਨਾ ਕੁ ਪਸੰਦ ਕਰ ਰਹੇ ਨੇ?
ਵਧੀਆ ਕਰਦੇ ਨੇ, ਇੱਥੇ ਬੱਚੇ ਉਰੇ ਬੈਠ ਕੇ ਫੋਟੋ ਖਿਚਾਉਂਦੇ ਨੇ ਇਹਦੇ ਉੱਪਰ। ਸੋ ਅਸੀਂ ਉਸ ਹਿਸਾਬ ਨਾਲ ਕਰਿਆ ਸੀਗਾ ਕਿ ਬੱਚੇ ਦੇ ਉੱਪਰ ਬੈਠਣ ਤੇ ਪ੍ਰੋਪਰ ਫੀਲ ਲੈਣ ਵੀ ਹਾਂ ਯੂਨੀਕੋਰਨ ਤੇ ਬੈਠੇ ਅਸੀਂ ਸਵਾਰੀ ਕੀਤੀ ਹੈ।
ਸਮਝਦੇ ਕਿ ਇੰਨਾ ਕੁ ਭਾਰ ਚੱਲ ਲੈਂਦਾ ਇਹ?
ਆਰਾਮ ਨਾਲ ਅਸੀਂ ਖੁਦ, ਮੈਂ ਖੁਦ ਤੇ ਬੈਠ ਸਕਦਾ ਜੀ ਆਰਾਮ ਪੂਰੇ।
ਹਜ਼ੂਰ ਦੇਖੋ, ਗਵਰਨਮੈਂਟ ਆਰਟ ਕਾਲਜ ਦੇ ਜਿਹੜੇ ਸਟੂਡੈਂਟਸ ਨੇ ਉਹਨਾਂ ਵੱਲੋਂ ਇੱਕ ਯੂਨੀਕੋਰਨ ਬਣਾਇਆ ਗਿਆ ਤੇ ਕਹਿੰਦੇ ਨੇ ਸੁਪਨੇ ਦਾ ਮਹਿਲ, ਸੁਪਨੇ ਦਾ ਮਹਿਲ ਵਾਂਗੂ ਇਹ ਜਿਹੜਾ ਉਹ ਬਣਾਇਆ ਗਿਆ ਤੇ ਇਹਦੇ ਵਿੱਚ ਕਾਫੀ ਜਿਹੜੀ ਹੈ ਉਹ ਮਿਹਨਤ ਜਿਹੜੀ ਹੈ ਉਹ ਲੱਗਦੀ ਹੋਈ ਬੱਚਿਆਂ ਦੀ ਨਜ਼ਰ ਵੀ ਆਉਂਦੀ ਹੈ। ਤਾਂ ਲਗਾਤਾਰ ਦੇਖੋ ਤੁਸੀਂ ਕਹਿੰਦੇ ਨੇ ਵੀ ਅੱਠ ਤੋਂ ਦਸ ਦਿਨ ਜਿਹੜੇ ਨੇ ਉਹ ਲੱਗਦੇ ਨੇ ਇਸ ਨੂੰ ਬਣਾਉਣ ਦੇ ਲਈ। ਤਾਂ ਜ਼ਰੂਰ ਜਿਹੜੇ ਬੱਚੇ ਇਸ ਨੂੰ ਇੰਜੋਏ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਸਰਬਜੀਤ ਸਿੰਘ ਦੇ ਨਾਲ ਸੰਦੀਪ ਸਿੰਘ, Ajit WebTV. ਚੰਡੀਗੜ੍ਹ ਦਾ ਸੈਕਟਰ ਗਿਆਰਾਂ ਦੇ ਵਿੱਚ ਜਿੱਥੇ ਤਾਂ ਚੰਡੀਗੜ੍ਹ ਕਾਰਨੀਵਲ ਲੱਗਿਆ ਹੋਇਆ, ਉੱਥੇ ਅਲੱਗ-ਅਲੱਗ ਕਲਾਕਾਰ ਆਪਣੀਆਂ ਕਲਾਕ੍ਰਿਤੀਆਂ ਜ਼ਰੂਰ ਦਿਖਾਉਂਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਜੇਕਰ ਗੱਲ ਕਰੀਏ ਤਾਂ ਮੇਰੇ ਪਿੱਛੇ ਬਾਜ਼ੀਗਰਾਂ ਦੀ ਬਾਜੀ ਜਿਹਨੂੰ ਕਿਹਾ ਜਾਂਦਾ, ਉਹ ਇੱਥੇ ਪੈਂਦੀ ਹੋਈ ਨਜ਼ਰ ਆ ਰਹੀ ਹੈ। ਦੇਖੋ ਤੁਸੀਂ ਦੂਰ ਤੋਂ ਜਿਹੜੇ ਨੇ ਕਹਿੰਦੇ ਨੇ ਕਿ ਇਹ ਜਿਹੜੀ ਬਾਜੀ ਹੈ ਉਹ ਸਿਰਫ ਬਾਜੀਗਰ ਪਾਉਂਦੇ ਹੋਏ ਨਜ਼ਰ ਆਉਂਦੇ ਨੇ, ਕਿ ਬਾਜੀਗਰ ਇਸ ਬਾਜੀ ਨੂੰ ਪਾ ਸਕਦੇ ਨੇ, ਕਿਉਂਕਿ ਫੱਟਾ ਰੱਖ ਕੇ ਛਲਾਂਗ ਲਗਾਉਣੀ ਸੌਖੀ ਗੱਲ ਨਹੀਂ ਹੈ। ਤੇ ਦੂਰੋਂ ਦੀ ਭੱਜ ਕੇ ਇਹ ਨੌਜਵਾਨ ਦੇਖੋ ਤੁਸੀਂ ਆ ਰਿਹਾ, ਤਾਂ ਉਹ ਫੱਟੇ ਉੱਤੇ ਪੈਰ ਰੱਖ ਕੇ ਕਿਸ ਤਰ੍ਹਾਂ ਬਾਜੀ ਜਿਹੜੀ ਪਾਈ ਜਾ ਰਹੀ ਹੈ, ਇਹ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖੋ। ਹਾਲਾਂਕਿ ਬਾਈ ਜੀ ਸਾਡੇ ਨਾਲ ਨੇ। ਬਾਈ ਜੀ, ਪਹਿਲਾਂ ਤਾਂ ਦੱਸ ਦਿਓ ਕਿ ਕਿੱਥੋਂ ਆਏ ਹੋ ਤੁਸੀਂ, ਕਿਹੜੇ ਪਿੰਡ ਤੋਂ?
ਅਸੀਂ ਨਵਾਂ ਸ਼ਹਿਰ ਪਾਰਟੀ ਸਾਡੀ ਬਾਜੀਗਰਾਂ ਦੀ, ਜੱਦੀ ਕੰਮ ਸਾਡਾ ਛਾਲਾਂ ਲਾਣਾ, ਬਾਜੀਗਰਾਂ ਦੀ ਬਾਜੀ ਆ। ਅਸੀਂ ਵੀਹ ਫੁੱਟ ਉੱਚਾ ਜੰਪ ਲਾਉਂਦੇ ਆ, ਅੱਗ ਵਾਲੀਆਂ ਆਈਟਮਾਂ ਕਰਦੇ ਆ, ਸਰੀਆ ਮੋੜ ਦੇ ਗਲ ਤੇ ਰੱਖ ਕੇ ਕੜੇ ਦੇ ਵਿੱਚੋਂ ਤਿੰਨ ਜਾਣੇ ਲੰਘਦੇ ਆ। ਅਸੀਂ ਬਾਹਰਲੇ ਮੁਲਕਾਂ ਤੱਕ ਜਾਂਦੇ ਆ, ਸਾਡੀ ਬਾਜੀ ਅਸੀਂ ਬਾਹਰ ਗ੍ਰੀਸ, ਇਟਲੀ, ਜਰਮਨ ਬਾਹਰ ਤੱਕ ਜਾਂਦੇ ਆ। ਚੈਂਪੀਅਨ ਆ ਜਿਹੜਾ ਨੇ ਮੋਟਰਸਾਈਕਲ ਸੋਨੇ ਦੀਆਂ ਮੁੰਦੀਆਂ ਜਿੱਤੀਆਂ, ਉਹ ਪਾਰਟੀ ਸਾਰੇ ਕਲਾਕਾਰਾਂ 'ਚ ਇੱਥੇ ਚੰਡੀਗੜ੍ਹ 'ਚ ਸਾਰੇ ਅਸੀਂ ਆ ਕੇ ਪ੍ਰੋਗਰਾਮ ਕਰਦੇ ਆ, ਸਰ ਗਵਰਨਮੈਂਟ ਵੱਲੋਂ ਵੀ ਪ੍ਰੋਗਰਾਮ ਕਰਦੇ ਆ।
ਜੇਕਰ ਕਿਹਾ ਜਾਵੇ ਤਾਂ ਜਿਹੜੀ ਬਾਜੀ ਹੈ ਇਹਨੂੰ ਪਾਉਣ ਦੇ ਲਈ ਪਹਿਲਾਂ ਕਿੰਨੀ ਕੁ ਪ੍ਰੈਕਟਿਸ ਕਰਨੀ ਪੈਂਦੀ, ਕਿਉਂਕਿ ਅਭਿਆਸ ਤੋਂ ਬਿਨਾਂ ਤਾਂ ਇਹ ਕਰਨਾ ਸੌਖਾ ਨਹੀਂ ਹੈ।
ਇਹ ਬਾਜੀ ਪਹਿਲਾਂ ਸ਼ੁਰੂ ਤੋਂ ਬੱਚੇ ਹੁੰਦਿਆਂ ਨੂੰ, ਛੋਟੇ ਹੁੰਦਿਆਂ ਨੂੰ ਸਾਨੂੰ ਸਿੱਖਣੀ ਪੈਂਦੀ ਆ, ਲਚਕ ਪੈਂਦੀ ਆ ਸਰੀਰ ਦੇ ਵਿੱਚ, ਤੇ ਹੌਲੀ ਹੌਲੀ ਟ੍ਰੇਨਿੰਗ ਹੋ ਕੇ ਪੰਜ ਛੇ ਸਾਲ ਲੱਗਦੇ ਆ ਸਾਨੂੰ, ਤਾਂ ਜਾ ਕੇ ਅਸੀਂ ਕਾਮਯਾਬ ਹੁੰਨੇ ਆ। ਹੁਣ ਪਾਰਟੀ ਆ ਸਾਰਿਆਂ ਤੋਂ ਮੈਂ ਸੀਨੀਅਰ ਆ, ਮੈਂ ਹੀ ਇਹਨਾਂ ਨੂੰ ਸਿੱਖਿਆ ਦਿੰਦਾ ਆ। ਸਾਰੇ ਮੁੰਡੇ ਹੁਣ ਉੱਚੀ ਛਾਲ ਲਾਉਂਦੇ ਆ ਫੱਟੀ ਵਾਲੇ, ਹੋਰ ਕੋਈ ਨਹੀਂ ਲਾ ਸਕਦਾ, ਸਭ ਤੋਂ ਛੋਟੇ ਫੱਟੀ ਵਾਲੀ ਛਾਲ ਨਹੀਂ ਕੋਈ ਵੀ ਲਾ ਸਕਦਾ।
ਮਗਰ ਅਗਰ ਗੱਲ ਕਰੀਏ ਤਾਂ ਬਾਜੀਗਰ ਦੀ ਬਾਜੀ ਜਿਹਨੂੰ ਕਹਿੰਦੇ ਨੇ ਤਾਂ ਇਹ ਸਿਰਫ ਬਾਜੀਗਰ ਭਾਈਚਾਰਾ ਹੀ ਕਰ ਪਾਉਂਦਾ ਜਾਂ ਹੋਰ ਜਿਹੜੇ ਨੇ ਉਹ ਵੀ ਸਿੱਖ ਸਕਦੇ ਨੇ?
ਜੀ, ਨਹੀਂ, ਇਹ ਬਾਜੀਗਰਾਂ ਦੀ ਬਾਜੀ ਆ, ਹੋਰ ਨਹੀਂ ਕੋਈ ਵੀ ਲਾ ਸਕਦਾ। ਫੱਟੀ ਵਾਲੀ ਛਾਲ ਲੱਗਦੀ ਨਹੀਂ, ਫੱਟੀ ਦੇਖ ਲਓ ਪੈਰ ਜਿੰਨੀ ਫੱਟੀ ਆ, ਪੂਰਾ ਤਜਰਬੇ ਨਾਲ ਛਾਲ ਲੱਗਦੀ ਆ, ਆਹੂ ਜਾਊ ਨਹੀਂ ਉੱਠ ਕੇ ਕੋਈ ਵੀ ਨਹੀਂ ਕਰ ਸਕਦਾ ਹੋਰ ਬੰਦਾ, ਇਹ ਛਾਲ ਲੱਗਦੀ ਨਹੀਂ ਕਿਸੇ ਤੋਂ ਵੀ।
ਤਾਂ ਇਹਦਾ ਅਭਿਆਸ ਲਗਾਤਾਰ ਦਿਨ ਪਰ ਦਿਨ ਕਰਨਾ ਪੈਂਦਾ ਜਾਂ ਮਹੀਨੇ ਪਰ ਹਫ਼ਤੇ ਬਾਅਦ ਕਰਦੇ ਨੇ?
ਇਹ ਰੋਜ਼ ਦੀ ਰੋਜ਼ ਮਿਹਨਤ ਕਰਨੀ ਪੈਂਦੀ, ਚਾਰ ਵਜੇ ਉੱਠ ਕੇ ਦੌੜਨਾ ਪੈਂਦਾ ਆ ਸਾਨੂੰ, ਮਿਹਨਤ ਕਰਨੀ ਪੈਂਦੀ ਆ। ਖਾੜੇ ਆਪਣੇ ਖਾੜੇ ਬਣਾਏ ਹੋ ਆ, ਉਹਨਾਂ 'ਚ ਮਿਹਨਤ ਕਰਨੀ ਪੈਂਦੀ ਆ ਇਹਨਾਂ ਨੂੰ। ਫਿਰ ਸਿਖਲਾਈ ਸਵੇਰ ਨੂੰ ਚਾਰ ਵਜੇ ਉੱਠ ਕੇ ਦੌੜ ਲਾ ਕੇ ਫੱਟੀ ਦੀ।